ਆ, ਪਰ ਪਤਲੇ ਪਰਾਂ ਵਾਲੀ ਬਾਈ ਉਹ ਜਿਹੜੀ ਬੜਲੇ ਵਾਲੀ ਆਪਣੀ ਜਿੱਤੀ ਆ, ਪਤਲੇ ਪਤਲੇ ਪਰ ਆ ਬਾਜੀ, ਉਹਨੇ ਲੋਚ ਬਾਈ ਵਧੀਆ ਉੱਡੀ ਹਨਾ। ਐਦਾਂ ਦਾ ਨਹੀਂ ਕੋਈ ਸੀਨ ਨਹੀਂ ਹੁੰਦਾ। ਬਾਕੀ ਕਹਿਣ ਨੂੰ ਵਹਿਮਾਂ ਭਰਮਾਂ 'ਚ ਪਾਉਣ ਨੂੰ ਮੈਂ ਵੀ ਪਾ ਸਕਦਾ ਬਾਈ, ਐਦਾਂ ਦਾ ਕੋਈ ਰੋਲਾ ਨਹੀਂ ਹੈਗਾ, ਠੀਕ ਆ। ਤੇ ਇੱਕ ਬਾਈ ਮਿੰਟ ਆਇਆ ਸੀ ਕਿ ਬਾਈ ਯਾਰ ਜੋੜੇ ਜੋੜ ਬੰਦ ਦਾ ਜਾਂ ਜੋੜ ਖੁੱਲੇ ਦਾ ਕੋਈ ਹੁੰਦਾ। ਬਾਈ ਦੇਖੋ, ਮੈਂ ਕਈ ਵੀਡੀਓ 'ਚ ਦੱਸ ਚੁੱਕਿਆ, ਇਹਦਾ ਬਾਈ ਦਿਨ ਹੋ ਜਾਂਦੇ ਨਾ ਇੱਕ ਇੱਕ ਦਿਨ, ਉਦੋਂ ਦੇਖ ਲਿਆ ਕਰੋ ਆਂਡੇ ਨੂੰ ਜਦੋਂ ਟੱਕ ਲੱਗਣਾ ਸ਼ੁਰੂ ਹੋ ਗਿਆ ਬੱਚੇ ਕੋ ਕਈ ਵਾਰ ਜਿੱਦਾਂ ਸਲਾਬਾ ਨਾ ਸਿੱਲਣ ਆ, ਉਹਦੇ ਕਰਕੇ ਆਂਡੇ ਦੀ ਛਿੱਲੜ ਜਿਹੜੀ ਰੋਸ਼ਨਦਾਨ ਰੱਖੇ ਹੁੰਦੇ ਉਹ ਬੰਦ ਕਰ ਦਿਓ। ਤਿੱਖੀ ਹਵਾ ਜਿੱਦਾਂ ਪਰ ਤਿੱਖੀ ਹਵਾ ਪੈਣੀ ਆ ਨਾ ਖੁੱਡੇ ਦੇ ਵਿੱਚ ਬਾਈ, ਉਹਨੇ ਬੱਚੇ ਲੈਣੇ ਆ, ਠੀਕ ਆ। ਬਾਕੀ ਇੱਟ ਨਾ ਬੰਦ ਕਰੋ ਸਿਆਲਾਂ ਦੇ ਵਿੱਚ।
ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬੇ, ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਇੱਕ ਬੱਚਾ ਨਹੀਂ ਸੀ ਆਇਆ ਹਨਾ, ਜਿਹੜਾ ਤੁਹਾਨੂੰ ਦੱਸਿਆ ਇਹ ਬੜਲੇ ਵਾਲੀ ਦੇ, ਮਤਲਬ ਉਹ ਜਿਹੜਾ ਉਹ ਦੂਜਾ ਮਾਸੀ ਮੂਸੀ ਹਨਾ ਜਾਂ ਮਾਮਾ ਮੂਮਾ ਕੋਈ ਵੀ ਇੱਦਾਂ ਦਾ, ਤੇ ਉਹ ਉੜਦਾ ਸੀ, ਉਹ ਨਹੀਂ ਆਇਆ ਬਾਈ। ਰੱਤੇ ਦੋਨੇ ਹੀ ਢਾਂਗੀ ਚੜ੍ਹ ਗਏ ਸੀ ਆ ਕੇ, ਪਹਿਲਾਂ ਖੁੱਡੇ ਤੇ ਬੈਠੇ, ਬਾਈ ਢਾਂਗੀ ਚੜ੍ਹ ਗਏ ਸੀ, ਠੀਕ ਆ। ਅੱਜ ਫੇਰ ਢਾਂਗੀ ਤੇ ਬਿਠਾਵਾਂਗੇ, ਸਿੱਧੇ ਡਾਉਣੇ ਨਹੀਂ ਹੈਗੇ ਆਪਾਂ, ਢਾਂਗੀ ਤੇ ਘੜੀ ਘੰਟਾ ਖੰਡ ਬਿਠਾਵਾਂਗੇ ਤੇ ਫੇਰ ਆਪੇ ਉੱਡਣਗੇ, ਉੱਡਣਗੇ ਨਹੀਂ ਤਾਂ ਨਾ ਸਹੀ, ਠੀਕ ਆ। ਤੇ ਚਲੋ ਬੱਚੇ ਕੱਢਦੇ ਆ ਬਾਈ, ਉਹ ਵੀ ਆਜੂਗਾ ਬੱਚਾ, ਉਹ ਸਾਹਮਣੇ ਕੋਠੀ ਤੇ ਮੈਨੂੰ ਲੱਗਦਾ ਉੱਥੇ ਬੈਠਾ ਨਾ, ਜਿੱਥੇ ਕੱਲ ਬਹਿੰਦਾ ਹੀ ਸੀ ਉੱਥੇ ਬਹੀ ਜਾਂਦਾ ਵਾਰ-ਵਾਰ, ਤੇ ਆਜੂਗਾ, ਠੀਕ ਆ, ਅੱਜ ਆਜੂਗਾ। ਕੱਲ ਆਉਂਦਾ ਸੀ ਢਾਂਗੀ ਤੇ ਸ਼ਾਮਾਂ ਨੂੰ, ਤੇ ਬਾਅਦ ਚੋਂ ਹਨੇਰਾ ਪੈ ਗਿਆ, ਫਿਰ ਢਾਂਗੀ ਤੋਂ ਜਾਂਦਾ ਜਾਂਦਾ ਉੱਥੇ ਹੀ ਬਹਿ ਗਿਆ, ਫਿਰ ਉੱਥੋਂ ਉੱਠਿਆ ਨਹੀਂ। ਤੇ ਹੁਣ ਮੈਨੂੰ ਸ਼ੱਕ ਤਾਂ ਪੈਂਦਾ ਵੀ ਉੱਥੇ ਹੀ ਆ ਛਤਰੀ ਜੀ ਤੇ ਬੈਠਾ, ਬਾਕੀ ਦੇਖੋ ਉੱਡਦਾ ਕਿ ਨਹੀਂ ਉੱਡਦਾ। ਰਾਤ ਬਸ ਛੱਤ ਤੇ ਨਾ ਆਇਆ ਹੋਵੇ, ਜੇ ਛੱਤ ਆਇਆ ਰਾਤ ਨੂੰ ਬਿੱਲੀ ਆਉਂਦੀ ਆਪਣੀ ਛੱਤ ਤੇ ਵੀ ਰਾਤ ਨੂੰ, ਨਹੀਂ ਤਾਂ ਉਹਨੇ ਕੰਮ ਕਰਤਾ ਹੋਣਾ। ਉੱਦਾਂ ਤਾਂ ਮੈਂ ਰਾਤੀ ਅੱਠ ਵਜੇ ਤੱਕ ਦੇਖ ਕੇ ਗਿਆ, ਅੱਠ ਨੌ ਵਜੇ ਤੱਕ, ਉਦੋਂ ਤਾਂ ਨਹੀਂ ਸੀ ਆਇਆ। ਤੇ ਹੁਣ ਉੱਥੇ ਮੈਨੂੰ ਬੱਚਾ ਉਹਦਾ ਦੀਦਾ ਨਹੀਂ, ਪਰ ਛਤਰੀ ਜੀ ਤੇ ਸ਼ੱਕ ਪੈਂਦਾ ਵੀ ਹੈਗਾ ਆ। ਬਾਕੀ ਚਲੋ ਜੇ ਵਧੀ ਹੋਈ ਤਾਂ ਵਿਚਾਰਾ ਬਚਿਆ ਹੋਊਗਾ ਤੇ ਆ ਜਾਊਗਾ। ਤੇ ਲਓ ਬਾਬਿਓ, ਕਰਦੇ ਆ ਵੀਡੀਓ ਸ਼ੁਰੂ ਤੇ ਬੱਚੇ ਕੱਢੀਏ ਬਾਹਰ, ਠੀਕ ਆ। ਜਾਲ ਦੋ ਬੱਚੇ ਮੈਂ ਉਹ ਜਿਹੜੀ ਦੂਜੀ ਆਪਣੀ ਬੜਲੇ ਵਾਲੀ ਸੀਗੀ ਹਨਾ, ਉਹਦੇ ਦੋ ਬੱਚੇ ਪਾਲਦੇ ਪਏ ਸੀ, ਉਹ ਬੱਚੇ ਮੈਂ ਉੱਤੇ ਬਿਠਾਏ ਆ। ਉਹ ਹੋ ਗਏ ਵੀਹਾਂ ਵੀਹਾਂ ਦਿਨਾਂ ਦੇ ਬੱਚੇ ਹੋ ਗਏ, ਤੇ ਐਡੇ ਐਡੇ ਬੱਚੇ ਬਾਈ ਪੰਦਰਾਂ ਵੀਹਾਂ ਦਿਨਾਂ ਦੇ ਹੋਣੇ, ਤੇ ਬਿਠਾਉਣੇ ਸ਼ੁਰੂ ਕਰਤੇ। ਤੇ ਬਾਈ ਬਚਿਆ ਹੀ ਆ ਬੱਚਾ, ਆ ਗਿਆ, ਆ ਉੜਦਾ ਪਿਆ, ਮੈਂ ਦਿਖਾਉਂਦਾ ਬੱਚਾ, ਠੀਕ ਆ, ਆ ਫਿਰਦਾ, ਆਜੂਗਾ।
ਤੇ ਬਾਈ ਆਹ ਉੜਦਾ
ਹੁਣ ਢਾਂਗੀ ਦੇ ਬੱਚੇ ਬੁੱਚੇ ਛੱਡਦੇ ਆ ਤੇ ਇਹ ਵੀ ਆਜੂਗਾ ਹਨਾ। ਪਤਾ ਨਹੀਂ ਕਿੱਧਰੋਂ ਆਇਆ, ਉੱਚਾ ਹੀ ਲੱਗਾ ਸੀਗਾ ਜਿੱਧਰੋਂ ਵੀ ਆਇਆ, ਉਹ ਮੈਨੂੰ ਲੱਗਦਾ ਗੁਰੂ ਘਰ ਤੇ ਜਾਊਗਾ। ਤੇ ਉੱਥੇ ਵੀ Kabootar ਰੱਖੇ ਆ, ਰਿੱਕੀ ਨੇ ਰੱਖੇ ਆ ਹਨਾ। ਤੇ ਢਾਂਗੀ ਉਹ ਉੱਪਰ ਇੱਕ ਨੀਲਾ ਜਿਹਾ ਉਹਦੇ ਉੱਤੇ ਉੱਤੇ ਗੋਲ ਹੋਈ ਜਾਂਦਾ, ਪਤਾ ਨਹੀਂ ਹੁਣ ਉਹ ਜੰਗਲੀ ਆ ਕਿ ਕਿਹੜਾ ਹਨਾ। ਆਹ ਉੱਤੇ ਉੱਤੇ ਨੀਲਾ ਆ, ਝੱਪ ਜਿਹਾ Kabutar ਆ, ਉਹ ਹੈਗਾ ਦੂਜਾ ਹੀ ਆ, ਤੇ ਉਹਦੇ ਉੱਤੇ ਉੱਤੇ ਮਤਲਬ ਗੋਲ ਹੋਈ ਜਾਂਦਾ ਬੱਚੇ ਦੇ। ਲਓ ਬਾਬਿਓ, ਬੱਚੇ ਦਿੱਤੇ ਡਾ, ਤੇ ਮੈਂ ਤਾਂ ਬਿਠਾਏ ਸੀ ਢਾਂਗੀ ਤੇ, ਬੈਠੇ ਨਹੀਂ ਪਤੰਦਰ, ਆਹ ਫਿਰਦੇ ਦੋਨੇ ਬਈ, ਠੀਕ ਆ। ਇਹ ਦੇਖਦੇ ਆ ਕਿਹੜਾ ਕਿਹੜਾ ਆ। ਇੱਕ ਤਾਂ Kabutar ਆਪਣਾ ਲੱਗਾ ਹੀ ਆ ਢਾਂਗੀ ਤੇ, ਉਹ ਛੱਡਿਆ ਹੋਇਆ, ਤੇ ਇੱਕ ਰੱਤਾ ਬੱਚਾ ਬਾਈ ਆਹ ਉੜਦਾ, ਠੀਕ ਆ, ਤੇ ਦੂਜਾ ਰੱਤਾ ਉਹਦੇ ਨਾਲ ਨਾਲ ਹੀ ਆ ਬਾਈ। ਤੇ ਜਿਹੜਾ ਉਹ ਨੀਲਾ ਜਿਹਾ Kabutar ਆਇਆ ਹੋਇਆ, ਉਹ ਆਪਣੇ ਉਹ ਬੱਚੇ ਦੇ ਨਾਲ ਹੀ ਉੜੀ ਜਾਂਦਾ ਬਾਈ, ਠੀਕ ਆ। ਉਹ ਬੱਚਾ ਆਪਣਾ ਥੱਲੇ ਥੱਲੇ ਜਾਂਦਾ ਤੇ ਉਹ ਨੀਲਾ ਮਗਰੇ ਮਗਰੇ, ਜਾਂ ਤਾਂ ਉਹਨਾਂ ਰਾਤ ਕੱਟੀ ਹੋਊਗੀ ਉੱਥੇ, ਠੀਕ ਆ। ਹੁਣ ਇਹ ਨਹੀਂ ਪਤਾ ਜੰਗਲੀ ਆ ਕਿ ਮਤਲਬ ਸਹੀ ਆ Kabutar ਹਨਾ। ਹੈਗਾ ਨੀਲਾ ਉੜਦਾ ਆਪਣੇ ਆਮ ਕਬੂਤਰਾਂ ਵਾਂਗੂ ਹੀ ਆ, ਵੀ ਲੱਗਦਾ ਤਾਂ ਨਹੀਂ ਜੰਗਲੀ ਹੈਗਾ ਡਰ ਤੋਂ। ਆਹ ਫਿਰਦਾ ਬਈ ਉਹ, ਇਹ ਦਿਖਾਉਣਾ ਮੈਂ ਤੁਹਾਨੂੰ, ਆਹ ਫਿਰਦਾ ਮਗਰ ਮਗਰ ਉਹ ਬੱਚੇ ਦੇ ਉੱਤੇ ਉੱਤੇ, ਥੱਲੇ ਆਪਣਾ ਬੱਚਾ ਆ ਤੇ ਉੱਤੇ ਉੱਤੇ ਬਾਈ ਉਹ Kabutar ਆ।
ਚਲੋ ਆਪਾਂ ਉਹਨੂੰ ਤਾਂ ਕੀ ਲੈਣਾ ਦੇਣਾ, ਆਪਣਾ ਬੱਚਾ ਵਾਪਸ ਆ ਜੇ। ਮੈਂ ਤਾਂ Kabootar ਕੱਢਿਆ ਵੀ ਕਿਤੇ ਆਪਣਾ ਬੱਚਾ ਵੀ ਨਾ ਬਾਈ ਲੈ ਜਾਵੇ ਹਨਾ। ਤੇ ਆਹ ਫਿਰਦਾ ਉਹ ਬਾਈ, ਆ ਗਿਆ ਕਬੂਤਰਾਂ ਦੇ ਉੱਤੇ। ਲਓ ਬਾਬਿਓ, ਟਾਂਗੀ ਇੱਕ ਹੋਰ ਲਾਤੀ ਮੈਂ ਇੱਧਰ, ਠੀਕ ਆ। ਹੁਣ ਥੋੜੇ ਸੌਖੇ ਬਹਿਣਗੇ ਬੱਚੇ, ਬਾਕੀ ਉੱਡਦੇ ਪਏ ਆ ਤੇ ਬਹਿੰਦੇ ਆ ਤਾਂ ਫਿਰ ਦੱਸਦੇ ਆ ਹਨਾ। ਤੇ ਆਹ ਤੇ ਤਿੰਨ ਬੱਚੇ ਮੈਂ ਇੱਥੇ ਬਿਠਾਏ ਆ, ਇੱਕ ਬੱਚਾ ਇੱਧਰੋਂ ਆਪਾਂ ਹੋਰ ਚੱਕਣਾ, ਠੀਕ ਆ। ਬੜਲੇ ਵਾਲੀ ਦਾ ਜਿਹੜਾ ਬੱਚਾ, ਬੜਲੇ ਵਾਲੀ ਦੇ ਭਰਾ ਭੈਣ ਦਾ ਬੱਚਾ ਆ, ਬੜਲੇ ਵਾਲੀ ਦੇ ਭੈਣ ਦਾ, ਉਹ ਵੀ ਚੱਕ ਕੇ ਬਾਈ ਇੱਧਰ ਪਾਉਣਾ ਆਪਾਂ। ਲਓ ਬਾਬਿਓ, ਆਹ ਜਿਹੜਾ Kabutar ਹੈ ਆਪਣਾ, ਇਹਦਾ ਵੀ ਟ੍ਰੀਟਮੈਂਟ ਕਰਨਾ ਹਨਾ। ਇਹਨੇ ਦੋ ਕੁ ਝੋਲੀਆਂ ਫੋਕੇ ਆਂਡੇ ਲਵਾ ਲਈਆਂ ਹਨਾ। ਆਪਣਾ ਵੱਡਾ Kabutar ਹੈ, ਬਾਕੀ ਕੋਈ ਨਹੀਂ ਹੋ ਜਾਊਗਾ ਸੈੱਟ, ਇਹਦਾ ਇਲਾਜ ਕੋਈ ਜ਼ਿਆਦਾ ਨਹੀਂ, ਇਹ ਮਿੰਟੋ ਮਿੰਟ ਹੀ ਫੜਿਆ ਜਾਣਾ ਆਪਾਂ। ਤੇ ਜਿਹੜੀ ਉਹ ਕਬੂਤਰੀ ਆ ਉਹ ਧਰਦੀ ਆ ਬਾਈ ਆਂਡੇ, ਠੀਕ ਆ, ਕਬੂਤਰੀ 'ਚ ਕੋਈ ਨੁਕਸ ਨਹੀਂ। ਤੇ ਉਹ ਬੜਲੇ ਵਾਲੀ ਨੇ ਇੱਕ ਆਂਡਾ ਹੋਰ ਧਰਿਆ ਤੇ ਇੱਕ ਆਂਡਾ ਇੱਥੇ ਉੱਤੇ ਦੇ ਗਈ ਆ, ਉਹ ਵੀ ਆਂਡਾ ਚੱਕ ਕੇ ਬੜਲੇ ਵਾਲੀ ਦੇ ਥੱਲੇ ਰੱਖ ਦਾਂਗੇ ਹਨਾ। ਮੈਂ ਦੇ ਦੇ ਮੈਂ ਕਿ ਹੋਰ ਕਬੂਤਰੀ ਨੂੰ ਤਾਂ ਨਹੀਂ ਦਿੱਤਾ ਵੀ ਇਹ ਦੋ ਕੁ ਦਿਨ ਦੇਖ ਹੀ ਲਈਏ, ਪਰ ਉਹ ਇੱਕ ਹੀ ਆਂਡਾ ਆਇਆ, ਉਹਨੇ ਦਿੱਤਾ ਨਹੀਂ। ਹੁਣ ਦੁਬਾਰਾ ਆਂਡਾ ਫਿਰ ਉਹੀ ਤੇ ਹੀ ਆਂਡਾ ਆ, ਉਹ ਰੱਖ ਦਾਂਗੇ ਥੱਲੇ। ਤੇ ਆਹ ਜੋੜੇ ਦਾ ਵੀ ਬਈ ਆਪਾਂ ਜਿਹੜੀ ਕਬੂਤਰੀ ਆ ਇਹਦਾ ਵੀ ਟ੍ਰੀਟਮੈਂਟ ਸ਼ੁਰੂ ਕਰਨਾ, ਪਿੱਲੇ ਆਂਡੇ ਲਾਉਣ ਲਈ, ਠੀਕ ਆ। ਤੇ ਆ ਥੋੜੀ ਜਿਹੀ ਬਿਮਾਰ ਹੋਣ ਕਰਕੇ ਨਾ ਕਬੂਤਰਾਂ ਦੀ ਪ੍ਰੋਬਲਮ ਆ ਗਈ ਆ, ਕੋਈ ਚੱਕਰ ਨਹੀਂ ਬਾਈ, ਕਰ ਦਿਆਂਗੇ ਸੈੱਟ। ਆ ਵੀ ਕਬੂਤਰੀਆਂ ਬਾਈ ਬਾਹਰ ਛੱਡਦੇ ਆ ਇਹਨਾਂ ਨੂੰ ਵੀ ਹਨਾ। ਮੈਂ ਕੈਲਸ਼ੀਅਮ ਲੈ ਕੇ ਆਇਆ ਇੱਕ, ਮਲਟੀ ਵਿਟਾਮਿਨ, ਵਿਟਾਮਿਨ ਡੀ ਵਿੱਚ ਕਈ ਕੁਛ ਆ ਹਨਾ। ਦੀਆਂ ਬਾਈ ਖੋਲ ਦਿੰਨੇ ਆ, ਠੀਕ ਆ। ਉਹ ਮੈਂ ਤਾਂ ਨਹੀਂ ਖੋਲੀਆਂ ਸੀ, ਮੈਂ ਕਿਹਾ ਬੱਚੇ ਉੱਡਦੇ ਆ, ਠੀਕ ਆ। ਤੇ ਬੱਚੇ ਆਉਂਦੇ ਆ ਟਾਂਗੀ ਢੂੰਗੀ ਨੂੰ ਬਹਿ ਕੇ, ਉਹ Kabutar ਥੱਲੇ ਉਤਰੀ ਜਾਂਦਾ ਹੁਣ, ਤੇ ਭੁੱਖ ਭੁੱਖ ਕੱਲਾ ਰਹਿ ਗਿਆ ਨਾ। ਬੱਚੇ ਆਉਂਦੇ ਆ ਤੇ ਛਤਰੀ ਤੋਂ ਫੇਰ ਮੁੜੀ ਜਾਂਦੇ ਆ, ਬਾਕੀ ਬਹਿ ਜਾਣਗੇ, ਇਹਨੂੰ ਮੈਂ ਛੇੜਦਾ। ਤੇ ਇਹ Kabutar ਆਪਾਂ Kabutar ਲਾਉਣ ਲੂਣ ਨੂੰ ਹੀ ਰੱਖਿਆ ਹਨਾ, ਛੱਡਣ ਛੁੱਡਣ ਨੂੰ ਨਹੀਂ ਰੱਖਿਆ। Kabutar ਬਹੁਤ ਚੰਗਾ ਉਹਦਾ, ਬਾਕੀ ਇਹਨੂੰ ਡਾਈ ਦਾ ਡੂਈ ਦਾ ਨਹੀਂ, ਫਿਰ ਵੀ ਜੇ ਉੱਡੇ ਤਾਂ ਘੰਟਾ ਖੰਡ ਮਾਰ ਹੀ ਆਉਂਦਾ ਇਹ। ਤੇ ਇੱਦਾਂ ਹੀ ਥੱਲੇ ਉੱਤੇ ਬਹਿੰਦਾ ਰਹਿੰਦਾ, ਕਦੀ ਛਤਰੀ ਤੇ ਕਦੀ ਖੁੱਡੇ ਤੇ, ਫਿਰ ਬੱਚੇ ਜਲਦੀ ਵਾਪਸ ਆ ਜਾਂਦੇ ਘਰ ਨੂੰ ਇਹਦੇ ਨਾਲ। ਉੱਦਾਂ ਵੈਸੇ ਛੱਡਣ ਛੁੱਡਣ ਨੂੰ ਨਹੀਂ ਆਪਾਂ ਰੱਖਿਆ। ਲਓ ਜੀ ਬਾਬਿਓ, ਇੱਕ ਫਿਰ ਉਹ ਕੋਠੀ ਤੇ ਬਹਿ ਗਿਆ ਉਸ, ਠੀਕ ਆ। ਤੇ ਉਹ ਚਿੱਟਾ ਜਿਹਾ ਸਵੇਰੇ ਉੱਠਿਆ ਨਹੀਂ, ਬੱਚੇ ਨਾ ਖਰਾਬ ਹੋ ਗਏ ਜਿੱਦਾਂ ਵੱਡੇ ਹੋਣ ਕਰਕੇ ਨਾ, ਛੋਟੇ ਬੱਚੇ ਲਾਉਣੇ ਚਾਹੀਦੇ। ਇਸ ਕਰਕੇ ਮੈਂ ਵਾਰ-ਵਾਰ ਇਹੀ ਕਹਿੰਦਾ ਹੁੰਦਾ ਵੀ ਛੋਟੇ ਬੱਚੇ ਲਾਓ ਹਨਾ। ਤੇ ਆ ਵੀ ਆਪਣੇ ਜਿੱਦਾਂ ਤੁਹਾਨੂੰ ਦੱਸਿਆ ਪ੍ਰੋਬਲਮ ਪੈਣ ਕਰਕੇ ਬੱਚੇ ਬਿਮਾਰ ਮੂਰ ਹੋ ਗਏ ਸਾਰੇ Kabutar, ਤੇ ਉਹ ਛੱਡੇ ਨਹੀਂ ਗਏ ਹਨਾ, ਤੇ ਤਾਂ ਕਰਕੇ ਹੋਏ ਆ ਜੂਗੇ ਢਾਂਗੀ ਨੂੰ। ਇੱਦਾਂ ਤਾਂ ਨਹੀਂ ਆਉਂਦੇ ਹੈਗੇ ਜਿਹੜੇ ਰੱਤੇ ਆ ਨਾ, ਆਉਂਦੇ ਹੈ ਦੋਨੇ ਢਾਂਗੀ ਦੇ ਬਹਿੰਦੇ। ਜਦੋਂ ਮੈਂ ਢਾਂਗੀ ਲਾ ਕੇ ਡੱਕਣ ਲੱਗਦਾ ਆ, ਪਤੰਦਰ ਫੇਰ ਉੱਡ ਜਾਂਦੇ, ਇੱਕ ਸਪੇਦੇ 'ਚ ਵੜ ਜਾਂਦਾ, ਇੱਕ ਹੁਣ ਉਹ ਕੋਠੀ ਤੇ ਬਹਿ ਜਾਂਦਾ ਹਨਾ। ਤੇ ਆਉਂਦੇ ਹੈਗੇ ਲੱਗ ਪਏ ਢਾਂਗੀ ਨੂੰ ਉਹਨੂੰ, ਜਾਂ ਇਹਨਾਂ ਨੂੰ ਦੋ ਕੁ ਦਿਨ ਨਾ ਹੁਣ ਇਹਨਾਂ ਨੂੰ ਜਾਲ 'ਚ ਪਾਵਾਂਗੇ ਦੋ ਤਿੰਨ ਦਿਨ ਲਗਾਤਾਰ, ਠੀਕ ਆ। ਉਧਰੋਂ ਜਾਲ ਕੱਢਦੇ ਆ, ਇੱਥੇ ਜਾਲ 'ਚ ਪਾਉਂਦੇ ਆ ਕੱਪੜਾ ਲਾ ਕੇ ਨਾ ਵਿੱਚ ਇਹਦੇ ਨਾਲ ਦਾ ਹੀ, ਤੇ ਉੱਥੇ ਉਹਨਾਂ ਨੂੰ ਵਿੱਚ ਪਾਉਂਦੇ ਆ ਘੱਟੋ ਘੱਟ ਦੋ ਚਾਰ ਦਿਨ ਪੰਜ ਦਿਨ, ਫੇਰ ਛੱਡਾਂਗੇ। ਹੁਣ ਇੱਦਾਂ ਇੱਦਾਂ ਨਹੀਂ ਛੱਡਣੇ ਆਪਾਂ, ਲੱਗ ਜਾਂਦੇ ਹੁੰਦੇ ਬਾਈ, ਇੰਨਾ ਔਖਾ ਨਹੀਂ ਹੈਗਾ ਵੀ ਬੱਚੇ ਬੁੱਚੇ ਲਾਉਣ ਦਾ ਕੋਈ। ਆਹ ਤਾਂ ਵੱਡੇ ਹੋ ਗਏ, ਨਹੀਂ ਤਾਂ ਆਪਾਂ ਤਾਂ ਬਾਈ ਪੰਜਵੀਂ ਛੇਵੀਂ ਵਾਰੀ ਬੱਚਾ ਆਪਣਾ ਢਾਂਗੀ ਚੜ੍ਹ ਜਾਂਦਾ ਬਾਈ, ਠੀਕ ਆ। ਜਿੱਦਾਂ ਪੰਜਵੇਂ ਕਿ ਛੇਵੇਂ ਦਿਨ ਆਪਾਂ ਡਾਈ ਦਾ ਪੰਜ ਛੇ ਵਾਰੀ ਬਿਠਾ ਲਿਆ ਛਤਰੀ ਤੇ, ਉਦੋਂ ਬਾਅਦ ਆਪਾਂ ਢਾਂਗੀ ਚੜ੍ਹ ਜਾਂਦਾ। ਇਹ ਤਾਂ ਬਈ ਉੱਦਾਂ ਬਿਠਾਉਣ ਨੂੰ ਲਾਏ ਹਨਾ, ਤੇ ਰੰਗ ਉੜਿਆ ਇਹਦਾ। ਤੇ ਉਹ ਨਵੀਆਂ ਛਤਰੀਆਂ ਮੈਂ ਤਿੰਨੇ ਉੱਤੇ ਲਾਈਆਂ, ਇੱਕ ਦੋ ਆ ਆ, ਇੱਕ ਉਹ ਪਰਾਂ ਲੱਗੀ ਆ। ਇੱਕ ਹੋਰ ਕਮੈਂਟ ਬਹੁਤ ਆਉਂਦੇ ਸੀ ਹਨਾ ਬਾਈ ਯਾਰ ਨਵੀਂ ਪ੍ਰੋਬਲਮ ਚੱਲ ਪਈ, ਪਤਾ ਨਹੀਂ ਕਿੱਥੋਂ ਪਰ ਖਾਈ ਜਾਂਦੇ ਆ ਬੱਚਿਆਂ ਦੇ ਪਰ ਨਹੀਂ। ਮੈਂ ਉਦੋਂ ਤੁਹਾਨੂੰ ਪਿਛਲੀ ਤੋਂ ਪਿਛਲੀ ਵੀਡੀਓ ਤੇ ਦਿਖਾਇਆ ਸੀ, ਠੀਕ ਆ, ਆਪਣਾ ਬੱਚੇ ਦੇ ਇੱਕ ਦੇ ਪਰ ਖਾਦੇ। ਇੱਕ ਮਿੰਟ ਮੈਨੂੰ ਬੂਹਾ ਬੰਦ ਕਰ ਲੈਣ ਦਿਓ।
ਤੇ ਉਹ ਬੱਚੇ ਬਾਈ ਮੈਂ ਹੁਣ ਤੁਹਾਨੂੰ ਦਿਖਾਉਣਾ ਉਹਨਾਂ ਦਾ ਹੱਲ ਕੀ ਕੀਤਾ। ਕੋਈ ਪ੍ਰੋਬਲਮ ਨਹੀਂ ਹੁੰਦੀ ਬਾਈ ਇਹ, ਠੀਕ ਆ। ਜਿਹੜੀ ਪ੍ਰੋਬਲਮ ਸੀ ਬਸ ਉਹਦਾ ਹੱਲ ਕੀਤਾ, ਠੀਕ ਆ। ਆ ਸਾਫ਼ ਕਰਨ ਵਾਲਾ ਹੋਇਆ ਇਹ, ਤੇ ਕਰ ਦਿੰਨੇ ਆ, ਕੋਈ ਨਹੀਂ ਹਨਾ, ਇੱਕ ਵਾਰੀ ਕਰਾਂਗੇ। ਹੁਣ ਆਹ ਬੱਚਾ ਬਾਈ ਜਿਹੜਾ ਤੁਹਾਨੂੰ ਉਦੋਂ ਦਿਖਾਇਆ ਸੀ ਨਾ, ਦੇਖੋ ਪਰ ਜਿਹੜੇ ਬਾਈ ਕਹਿੰਦੇ ਪਰ ਨਹੀਂ ਆਉਂਦੇ, ਲੋ ਆ ਉਧਰ ਹੈ ਨਹੀਂ ਸੀ ਪਰ, ਤੁਸੀਂ ਦੇਖਿਆ ਹੀ ਬੱਚਾ ਹਨਾ। ਓਏ ਪਤੰਦਰਾ, ਆਹ ਬੱਚਾ ਸੀ ਬਾਈ, ਦੇਖ ਲਓ ਹੁਣ ਸਾਰੇ ਪਰ ਆ ਗਏ ਬਾਈ ਉਹਦੇ ਜਿੰਨੇ ਵੀ A to Z। ਓਏ ਸੱਟ ਨਾਲ ਵਾਲੀ ਪਤੰਦਰਾ, ਛਿੱਤਰ ਖਾਊਂਗਾ ਫੇਰ ਤੋਂ। ਤੇ ਇਹ ਦੋਨੇ ਬੱਚੇ ਬਾਈ ਐਨ ਰੈਡੀ ਹੋ ਗਏ, ਦੋਨਾਂ ਦੇ ਪਰ ਖਾਦੇ ਸੀ, ਸਾਰੇ ਪਰ ਆ ਗਏ, ਠੀਕ ਆ। ਤੇ ਦੋ ਬੱਚੇ ਬਾਈ ਆਪਣੇ ਆਹ ਹੋਣ ਦੇ ਰੈਡੀ, ਠੀਕ ਆ। ਤੇ ਇੱਕ ਬੱਚਾ ਆਪਣਾ ਰੈਡੀ ਹੋ ਗਿਆ, ਮੈਂ ਢਾਂਗੀ ਬਿਠਾਉਣਾ ਹੁੰਨਾ, ਫੇਰ ਇੱਥੇ ਲਿਆ ਕੇ ਛੱਡ ਦਿੰਦਾ ਇਹਨਾਂ ਕੋਲ ਹਨਾ, ਮਾਂ ਪਿਓ ਕੋਲ। ਬਸ ਹੁਣ ਚੱਕ ਲੈਣਾ ਇੱਕ ਦੋ ਦਿਨ ਦੇ ਵਿੱਚ ਵਿੱਚ। ਤੇ ਇੱਕ ਬਾਈ ਹੋਰ ਹਨਾ ਕਮੈਂਟ ਬਹੁਤ ਆਉਂਦੇ ਆ ਬਾਈ ਯਾਰ ਪਾਣੀ ਵਾਲੀਆਂ ਬਿੱਠਾਂ ਮਰੀ ਜਾਂਦੇ ਕਬੂਤਰ ਜਾਂ ਵੱਡੇ ਜਿਹੜੇ ਬੱਚੇ ਪਾਲਦੇ ਬਾਈ। ਪਹਿਲਾਂ ਦੇਖਿਓ ਉਹਨਾਂ ਦੇ ਅੰਦਰ ਛੋਟੇ ਦੋ ਤਿੰਨ ਤਰ੍ਹਾਂ ਦੇ ਮਲੱਪ ਪੈਂਦੇ ਹੁੰਦੇ, ਇੱਕ ਛੋਟੇ ਛੋਟੇ ਮਲੱਪ ਹੁੰਦੇ ਚੌੜੇ ਚੌੜੇ, ਉਹ ਜਦੋਂ ਹੁਣ ਤਾਂ ਵੀ ਕਬੂਤਰ ਪਾਣੀ ਵਾਲੀਆਂ ਬਾਈ ਬਿੱਠਾਂ ਮਾਰਦੇ ਆ, ਕਿਉਂਕਿ ਖਾਣਾ ਪੀਣਾ ਤਾਂ ਉਹ ਖਾਈ ਜਾਂਦੇ ਅੰਦਰੋਂ, ਪਾਣੀ ਹੋਈ ਆਉਣਾ ਬਾਹਰ ਆ। ਹੁਣ ਵੀ ਮੈਂ ਅੰਦਰੋਂ ਵੜ ਕੇ ਤਿੰਨ ਚਾਰ ਬਿੱਠਾਂ ਦੇਖ ਕੇ ਆਇਆ ਜਿਨ੍ਹਾਂ ਦੇ ਵਿੱਚ ਮਲਾਪਾ ਬਾਈ, ਉਹ ਛੋਟੇ ਛੋਟੇ, ਉਹ ਛੋਟੇ ਛੋਟੇ ਆਪ ਹੀ ਨਿਕਲ ਵੀ ਜਾਂਦੇ ਹੁੰਦੇ ਕਈ ਵੇਲੇ, ਜਦੋਂ ਕੋਈ ਮੈਡੀਸਨ ਮਾੜੀ ਮੋਟੀ ਲੱਗੇ ਨਾ, ਉਹਨਾਂ ਨਿਕਲ ਵੀ ਜਾਂਦੇ ਆ। ਤੇ ਇੱਥੇ ਤਿੰਨਾਂ ਚਾਰਾਂ ਦੇ ਮਤਲਬ ਵੱਡੇ ਕਬੂਤਰਾਂ ਦੇ ਅੰਦਰ ਮਲੱਪ ਹੈਗੇ ਆ, ਇੱਥੋਂ ਪਤਾ ਲੱਗਦਾ ਹਨਾ। ਤੇ ਆ ਬੱਚੇ ਪਾਲ ਲੈਣ ਬਾਈ ਸਾਰੇ ਕਬੂਤਰਾਂ ਨੂੰ ਇੱਕ ਵਾਰੀ ਮਲੱਪਾਂ ਦੀ ਗੋਲੀ ਲਾ ਦਾਂਗੇ, ਠੀਕ ਆ। ਉਹ ਬਾਹਰ ਵਾਲੀਆਂ ਗੋਲੀਆਂ ਜਿਹੜੀਆਂ ਆਪਾਂ ਮੰਗਾਈਆਂ ਸੀ ਪਈਆਂ ਆਪਣੇ ਕੋਲ ਨਵੀਆਂ, ਇੱਕ ਹੋਰ ਡੱਬੀ ਮੰਗਾਈ ਸੀ, ਉਹ ਸਾਰਿਆਂ ਨੂੰ ਲੱਗ ਜਾਣੀ ਤਕਰੀਬਨ ਹਨਾ, ਸੌ ਗੋਲੀ ਹੁੰਦੀ ਉਹ ਚ, ਤੇ ਸਾਰਿਆਂ ਨੂੰ ਘੁਮਾ ਦਾਂਗੇ ਇੱਕ ਵਾਰੀ।
ਉੱਦਾਂ ਬਈ ਆਹ ਕੈਲਸ਼ੀਅਮ ਸੀ ਜਿਹੜਾ ਮੈਂ ਲੈ ਕੇ ਆਇਆ, ਠੀਕ ਆ। ਤੇ ਇਹ ਬਾਹਲੀ ਘੈਂਟ ਚੀਜ਼ ਆ ਬਾਈ, ਮੈਂ ਪਹਿਲਾਂ ਵੀ ਵਰਤਦਾ ਰਿਹਾ, ਠੀਕ ਆ। ਇਹ ਜਿੱਦਾਂ ਮਤਲਬ ਮੈਂ ਹਜੇ ਦਵਾਈ ਬਣਾਉਣੀ ਆ, ਮੈਂ ਲੈ ਕੇ ਆਇਆ ਨਾ, ਇਹ ਨਾਲ ਆਪਾਂ ਸ਼ੁਰੂ ਕਰ ਲਿਆ ਹੁੰਦਾ ਜਦੋਂ ਆਂਡੇ ਕੱਚੇ। ਮੈਂ ਦੱਸਣਾ ਉਹਦਾ ਅਗਲੀ ਵੀਡੀਓ 'ਚ ਸੀ, ਚਲੋ ਮੈਂ ਦੱਸਣਾ, ਮੈਂ ਕਿਹਾ ਵੀ ਚਲੋ ਇਹਨਾਂ ਦਾ ਰਿਜ਼ਲਟ ਲੈ ਕੇ ਤੁਹਾਨੂੰ ਦੱਸਾਂ। ਮੈਂ ਪਹਿਲਾਂ ਰਿਜ਼ਲਟ ਮੈਨੂੰ ਮਿਲਿਆ ਹੋਇਆ, ਫਿਰ ਮੈਂ ਕਿਹਾ ਚੱਲ ਦੱਸ ਹੀ ਦਿੰਦਾ, ਕੋਈ ਚੱਕਰ ਨਹੀਂ ਹਨਾ। ਬਾਈ ਇੱਕ ਚੁਟਕੀ ਇੱਕ ਕਬੂਤਰ ਨੂੰ ਦੋ ਟਾਈਮ ਦੇਣੀ ਦਿਹਾੜੀ ਦੇ ਵਿੱਚ, ਇੱਕ ਚੁਟਕੀ ਸਵੇਰੇ ਇੱਕ ਸ਼ਾਮ ਨੂੰ ਹਨਾ। ਇਹ ਜਿੱਦਾਂ ਜਿਹੜੇ ਸੈੱਲ ਬਾਈ ਉੱਪਰ ਜਿਹੜੀ ਛਿੱਲੜ ਹੁੰਦੀ ਆਂਡੇ ਦੀ ਬਣਦੀ ਨਹੀਂ ਨਾ, ਉਹ ਬਾਈ ਇਹਦੇ ਨਾਲ ਬਿਲਕੁਲ ਸਹੀ ਹੋ ਜਾਂਦੀ ਐ, ਐਨ ਬਣਨੀ ਸ਼ੁਰੂ ਹੋ ਜਾਂਦੀ। ਦਸ ਕੁ ਦਿਨ ਦੇ ਲਓ ਤੁਸੀਂ ਆਹ ਵਾਲੀ, ਠੀਕ ਆ। ਜਿਹੜੀ ਛਿੱਲੜ ਨਹੀਂ ਬਣਦੀ ਜਦੋਂ ਆਂਡੇ ਫੋਕੇ ਦੂਜੇ ਕੱਚੇ ਲਾਈ ਜਾਂਦੀਆਂ ਨਾ ਵੀ, ਤੇ ਛਿੱਲੜ ਨਹੀਂ ਬਣਦੀ, ਤੇ ਇਹਦੇ ਨਾਲ ਬਾਈ ਛਿੱਲੜ ਬਣਨ ਲੱਗ ਪੈਂਦੀ ਆ, ਠੀਕ ਆ। ਪਿੱਲੇ ਆਂਡੇ ਨਹੀਂ ਲਾਉਂਦੀਆਂ ਫਿਰ ਮਾਦੀਆਂ। ਉੱਦਾਂ ਆਪਾਂ ਦਵਾਈ ਬਣਾਵਾਂਗੇ ਬਾਈ ਕੋਈ ਕੱਲ੍ਹ ਨੂੰ ਪ੍ਰੋਪਰ ਹਨਾ। ਇਹ ਵੈਸੇ ਆ ਨਾ ਜਿੱਦਾਂ ਪ੍ਰੋਬਲਮ ਆਉਣ ਨਹੀਂ ਦਿੰਦਾ, ਕਿਤੇ ਕਿਤੇ ਪਾ ਦਈਦਾ ਹੁੰਦਾ। ਮੈਂ ਪਹਿਲਾਂ ਵੀ ਲਿਆਉਂਦਾ ਰਿਹਾ ਜੇ ਹਨਾ, ਅੱਜ ਤੋਂ ਆਪਾਂ ਮੇਰਾ ਨਾ ਸਾਲ ਦੋ ਸਾਲ ਪਹਿਲਾਂ ਵੀ ਇਹ ਵਰਤਿਆ ਸੀਗਾ, ਇਹਦਾ ਰਿਜ਼ਲਟ ਬਹੁਤ ਘੈਂਟ ਆ। ਕੈਲਸ਼ੀਅਮ ਹੀ ਆ ਬਾਈ, ਕੈਲਸ਼ੀਅਮ ਦੀ ਘਾਟ ਕਰਕੇ ਹੀ ਹਨਾ ਵੀ ਕਬੂਤਰੀਆਂ ਦੇ ਜਿੱਦਾਂ ਸੈੱਲ ਸੁੱਲ ਨਹੀਂ ਬਣਦਾ, ਜਿਹੜਾ ਉੱਪਰਲਾ ਉਹ ਹੁੰਦਾ ਨਾ ਛੇਲੇ, ਜਿਹੜਾ ਆਂਡੇ ਦਾ ਛਿਲਕ ਹੁੰਦੀ ਜਿਹੜੀ, ਉਹ ਬਣਦੀ ਨਹੀਂ ਬਾਈ। ਤੇ ਇਹਦੇ ਨਾਲ ਬਾਈ ਬਹੁਤ ਜ਼ਿਆਦਾ ਇਹਦੇ ਵਿੱਚ ਨਾ ਮੈਂ ਤੁਹਾਨੂੰ ਦੱਸਦਾ, ਇਹ ਕੁਛ ਕੁ ਤਾਂ ਉੱਤੋਂ ਪਾੜ ਗਏ ਬਾਈ, ਤੇ ਤੁਸੀਂ ਆਪ ਹੀ ਬਾਕੀ ਹੈ ਨਾ ਫਾਇਦੇ ਇਹਦੇ ਆਪ ਦੇਖ ਲਓ।
ਵਿਟਾਮਿਨ ਬੀ ਟਵੈਲਵ ਵੀ ਹੈਗਾ, ਠੀਕ ਆ, ਵਿਟਾਮਿਨ ਡੀ ਥ੍ਰੀ ਵੀ ਹੈਗਾ, ਜਿਹੜਾ ਬਹੁਤ ਜ਼ਰੂਰੀ ਹੁੰਦਾ, ਠੀਕ ਹੈ, ਇਹਨਾਂ ਚੀਜ਼ਾਂ ਦੇ ਵਿੱਚ। ਤਕਰੀਬਨ ਬਾਈ ਸਾਰਾ ਕੁਝ ਹੈਗਾ ਹਨਾ, ਬਹੁਤ ਵਧੀਆ, ਜ਼ਿਆਦਾ ਮਹਿੰਗਾ ਵੀ ਹੈ ਨਹੀਂ ਬਾਈ, ਦੋ ਸੌ ਵੀਹ ਤੀਹ ਰੁਪਏ ਦਾ ਇਹ, ਜ਼ਿਆਦਾ ਨਹੀਂ ਮਹਿੰਗਾ ਹੈਗਾ, ਠੀਕ ਆ। ਪ੍ਰਿੰਟ ਰੇਟ ਚਲੋ ਕੁਛ ਆ, ਦੋ ਸੌ ਵੀਹ ਰੁਪਏ ਦਾ, ਤੇ ਬਹੁਤ ਵੱਡੀ ਪੈਕਿੰਗ ਆ ਬਾਈ ਇਹ। ਤੇ ਇਹ ਹੈਗਾ ਬਾਈ ਇੱਕ ਕਿੱਲੋ ਦਾ ਆ, ਠੀਕ ਆ, ਇੱਕ ਕਿੱਲੋ ਦਾ ਆ, ਘੱਟੋ ਘੱਟ ਬਾਈ ਪੰਜ ਛੇ ਮਹੀਨੇ ਲੰਘ ਜਾਂਦੇ ਆ। ਇਹ ਕਿਹੜਾ ਇੰਨਾ ਪਾਉਣਾ ਹੁੰਦਾ ਬਾਈ, ਚਮਚਾ ਇੱਕ ਪਾ ਦਿਓ ਤੁਸੀਂ, ਜਿੱਦਾਂ ਲੀਟਰ ਪਾਣੀ ਦੇ ਵਿੱਚ ਅੱਧਾ ਕੁ ਚਮਚਾ ਪਾ ਦਿਓ, ਤੇ ਦੋ ਲੀਟਰ 'ਚ ਇੱਕ ਚਮਚਾ ਪੂਰਾ ਭਰ ਕੇ ਪਾ ਦਿਓ, ਜੇ ਦੋ ਲੀਟਰ ਕੁੱਜੇ 'ਚ ਪੈਂਦਾ ਹਨਾ। ਇਹ ਪਾਈ ਜਾਓ ਬਾਈ, ਪ੍ਰੋਬਲਮ ਨਹੀਂ ਆਉਂਦੀ ਹੈਗੀ, ਆਂਡਿਆਂ ਉਂਡਿਆਂ ਤੋਂ ਮਾਦੀਆਂ ਬੰਦ ਵੀ ਨਹੀਂ ਹੁੰਦੀਆਂ, ਨਾ ਨਰ ਬੰਦ, ਫੋਕੇ ਆਂਡੇ ਵੀ ਨਹੀਂ ਲਵਾਉਂਦਾ ਹਨਾ, ਇਹਦੇ ਨਾਲ ਵੀ ਸੈੱਟ ਹੋ ਜਾਂਦਾ। ਬਾਕੀ ਆਪਾਂ ਪ੍ਰੋਪਰ ਦਵਾਈ ਵੀ ਬਣਾਵਾਂਗੇ ਬਾਈ। ਇਹ ਤਾਂ ਫਿਲਹਾਲ ਹਨਾ ਮੈਨੂੰ ਚੇਤਾ ਆ ਗਿਆ ਸੀਗਾ, ਕਾਪੀ ਤੇ ਲਿਖਿਆ ਹੋਇਆ ਸੀ ਤਾਂ ਮੈਂ ਲਿਆਂਦਾ ਹਨਾ। ਇਹ ਮੈਂ ਪਿਛਲੇ ਸਾਲ ਪਾਇਆ ਸੀ ਬਾਈ, ਮੈਨੂੰ ਉੱਦਾਂ ਚੇਤਾ ਭੁੱਲਿਆ ਸੀ। ਇਹਦੇ ਨਾਲ ਜਿਹੜੀਆਂ ਹੱਡੀਆਂ ਹੁੱਡੀਆਂ ਖੁਰਨ ਲੱਗ ਪੈਂਦੀਆਂ ਨਾ ਕਬੂਤਰਾਂ ਦੇ ਅੰਦਰ, ਉਹ ਪ੍ਰੋਬਲਮ ਨਹੀਂ ਆਉਂਦੀ, ਉਹ ਪੂਰੀ ਕਰਦੀ ਰਹਿੰਦੀ ਹੈ। ਦਵਾਈਆਂ ਹੋਰ ਟੈਟਰਾ, ਜਿਹੜਾ ਟੈਟਰਾਸਾਈਕਲਿਨ ਦਾ ਜਿਹੜਾ ਪਾਊਡਰ ਸੀ ਨਾ, ਟੈਰਾਮਾਈਸਿਨ ਦਾ, ਇਹ ਵੀ ਬਾਈ ਖਤਮ ਹੋਇਆ ਸੀ ਹਨਾ, ਉਹ ਵੀ ਲੈ ਆਂਦਾ। ਤੇ ਅੱਜ ਮੈਂ ਕਿਹਾ ਚਲੋ ਗਏ ਆ ਲੈ ਹੀ ਜਾਂਦੇ ਫਿਰ ਹਨਾ, ਲੋੜ ਤਾਂ ਪੈਂਦੀ ਰਹਿੰਦੀ ਆ। ਬਾਈ ਆ ਪਾਵਰ ਜੈਲ ਲੈ ਕੇ ਆ ਜਿਹੜੀ ਨਵੀਂ ਆਉਂਦੀ ਨਾ, ਕਈ ਬਾਈ ਕਹਿੰਦੇ ਸੀ ਬਾਈ ਨਵੀਂ ਵੀ ਫੋਟੋ ਲਾ ਦਿਓ ਜਿਹੜੀ ਨਵੀਂ ਆਉਂਦੀ, ਬਾਈ ਉਹੀ ਆ, ਸੇਮ ਹੀ ਰੈਪਰ ਸੇਮ ਆ, ਬਸ ਸਾਲਟ ਚੇਂਜ ਕੀਤਾ ਹਨਾ। ਇਹਨੂੰ ਜਦੋਂ ਵੀ ਪਾਉਣਾ ਬਾਈ ਚੰਗੀ ਤਰ੍ਹਾਂ ਹਿਲਾ ਕੇ ਪਾਉਣਾ, ਕਿਉਂਕਿ ਦਵਾਈ ਇਹਦੇ ਥੱਲੇ ਬੈਠੀ ਰਹਿੰਦੀ ਤੇ ਜੈਲ ਜੈਲ ਜੀ ਉੱਤੇ ਹੁੰਦੀ ਇੰਨੀ ਕੁ, ਤੇ ਆਪਾਂ ਉਹ ਦਿੰਦੇ ਰਹਿੰਦੇ ਬਾਈ ਫਾਇਦਾ ਕਿੱਥੇ ਹੋਣਾ, ਮੈਡੀਸਨ ਤਾਂ ਥੱਲੇ ਬੈਠੀ ਹੁੰਦੀ ਹੈ ਨਾ। ਤੇ ਆਪਾਂ ਇਹ ਆਹ ਪਾਵਰ ਜੈਲ ਬਾਈ ਬਾਈ ਹੁਣ ਵਰਤਦਾ, ਇਹਦਾ ਰਿਜ਼ਲਟ ਬਹੁਤ ਸੋਹਣਾ ਬਾਈ। ਬਾਈ ਨਵੇਂ ਜੋੜੇ ਲਾਉਨੇ ਹਨਾ, ਇਹਨੂੰ ਪਹਿਲਾਂ ਕੈਲਸ਼ੀਅਮ ਦਿੰਨੇ ਆ ਤੇ ਆਹ ਥੋੜਾ ਜਿਹਾ ਦਵਾਈ ਬਣਾਉਂਦੇ ਆ, ਪੰਜ ਸੱਤ ਦਿਨ ਦਵਾਈ ਦਿੰਨੇ ਆ, ਫਿਰ ਇਹਨੂੰ ਜੋੜੇ ਲਾਵਾਂਗੇ ਜਿਹੜੀ ਕੱਚੇ ਆਂਡੇ ਲਾਉਂਦੀ ਹੈ ਨਾ। ਹੁਣ ਫੇਰ ਲਾ ਕੇ ਹਟੀ ਆ ਤੇ ਉੱਤੇ ਬਹਿ ਗਈ ਤੇ ਲਿਬੜ ਗਈ ਸਗੋਂ ਹਨਾ, ਲਾਈ ਵੀ ਥੋੜੇ ਦਿਨਾਂ 'ਚ ਹੀ ਜਾਂਦੀ, ਆਂਡਾ ਬਣ ਨਹੀਂ ਦਿੰਦੀ ਪਈ ਹਨਾ, ਇਹਨਾਂ ਫੇਰ ਵੀਕਨੈਸ ਆ ਜਾਣੀ ਇਹਨੂੰ ਬਹੁਤ ਜ਼ਿਆਦਾ, ਤੇ ਉਹਦੇ ਕਰਕੇ ਇਹਨੂੰ ਫਿਰ ਆਪਾਂ ਪ੍ਰੋਪਰ ਸੈੱਟ ਹੋ ਜਾਵੇ ਫਿਰ ਇਹਨੂੰ ਜੋੜੇ ਲਾਵਾਂਗੇ। ਤੇ ਇੱਦਾਂ ਹੀ ਬਈ ਬੜਲੇ ਵਾਲੀ ਵੀ ਹੁਣ ਚੱਕਣੀ ਆ ਨਾ, ਆਂਡੇ ਫੇਰ ਧਰੀ ਫਿਰਦੀ ਇਹ ਪਤੰਦਰ ਦੀ, ਠੀਕ ਆ। ਮੈਨੂੰ ਲੱਗਾ ਸੀ ਵੀ ਉਹ ਆਂਡਾ ਇਹਦਾ ਇਹਦਾ ਹੀ ਜਿਹੜਾ ਉੱਪਰ ਆਂਡਾ ਪਿਆ ਨਾ, ਇਹਦਾ ਨਹੀਂ ਬਾਈ, ਇਹਨੇ ਦੋ ਆਂਡੇ ਥੱਲੇ ਪ੍ਰੋਪਰ ਦੇ ਦਿੱਤੇ ਆ, ਠੀਕ ਆ। ਤੇ ਇਹ ਆਂਡਾ ਬਾਈ ਇਸ ਜੋੜੇ ਨੇ ਜਾਂ ਲਾਤਾ ਹੋਊਗਾ ਹਨਾ, ਹੁਣ ਮੈਨੂੰ ਸਮਝ ਨਹੀਂ ਆਉਂਦੀ ਬਾਈ, ਜਾਂ ਤਾਂ ਇਹਨੇ ਲਾਤਾ ਉੱਥੇ ਆਂਡਾ ਇੱਕ, ਜਾਂ ਇਹਨੇ ਬਾਈ ਕਬੂਤਰੀ ਨੇ ਸ਼ਾਇਦ ਉੱਥੇ ਇੱਕ ਲਾਤਾ ਹੋਵੇ, ਇੱਕ ਕੱਚਾ ਲਾ ਗਈ ਹਨਾ, ਇਹ ਵੀ ਕੁੱਖ ਨਹੀਂ ਪਤਾ ਮੈਨੂੰ। ਤਿੰਨ ਹੀ ਜੋੜੇ ਐਸ ਖੁੱਡੇ 'ਚ, ਜ਼ਿਆਦਾ ਨਹੀਂ ਹੈਗੇ। ਹੁਣ ਲਾਵਾਂਗੇ ਬਾਈ ਇਹ 'ਚ ਜੋੜੇ ਛੱਡਦੇ ਆ, ਤੇ ਅੱਜ ਲਾਉਨੇ ਆ ਜੋੜੀਆਂ, ਫਿਰ ਇੱਧਰ ਛੱਡਾਂਗੇ ਬਾਈ, ਪੰਜ ਸੱਤ ਜੋੜੀਆਂ ਹੋਰ ਲਾਉਨੇ ਆ। ਆ ਵੀ ਬਾਈ ਇਦਾਂ ਹੀ ਹਨਾ, ਇਹਨਾਂ ਨੂੰ ਵੀ ਕੱਲ ਨੂੰ ਲਾਉਨੇ ਆ, ਮਲੱਪਾਂ ਦੀ ਦਵਾਈ ਲਾ ਦਿੰਨੇ ਇੱਕ ਵਾਰੀ, ਉਦਾਂ ਤਾਂ ਹਾਈ ਟੈਕ ਲੱਗੀ ਥੋੜੇ ਕੁ ਚਿਰ ਹੀ ਹੋਇਆ ਹਨਾ, ਪਰ ਜਿਹੜੀਆਂ ਬਾਹਰ ਵਾਲੀਆਂ ਗੋਲੀਆਂ ਆਉਂਦੀਆਂ ਭਾਈ, ਪਹਿਲਾਂ ਵੱਡੇ ਕਬੂਤਰਾਂ ਨੂੰ ਲਾ ਕੇ ਤੇ ਫਿਰ ਇਹਨਾਂ ਨੂੰ ਲਾ ਦਿਆਂਗੇ ਸਾਰੀਆਂ ਆਪਾਂ ਹਨਾ। ਤੇ ਮੈਂ ਉਹ ਦਿਖਾ ਵੀ ਦਿੰਦਾ ਭਾਈ ਜਿਹੜੀਆਂ ਮਲੱਪਾਂ ਤੋਂ ਆਪਾਂ ਬਾਹਰ ਵਾਲੀਆਂ ਗੋਲੀਆਂ ਵਰਤਦੇ ਨਾ, ਉਦਾਂ ਪਹਿਲਾਂ ਵੀ ਦਿਖਾਈਆਂ ਹੋਈਆਂ ਤੇ ਮੈਂ ਤੁਹਾਨੂੰ ਹੁਣ ਵੀ ਦਿਖਾ ਦਿੰਦਾ। ਠੀਕ ਆ, ਮੈਡੀਵੋਮ ਆ, ਤੇ ਆਪਾਂ ਪਹਿਲਾਂ ਵੀ ਬਾਈ ਵਰਤਦੇ ਰਹੇ ਆ, ਇਹਦਾ ਬਹੁਤ ਵਧੀਆ ਰਿਜ਼ਲਟ ਪਤਾ ਹੀ ਆ ਹਨਾ, ਤੇ ਇਹੀ ਮੈਂ ਵਰਤਦਾ ਹੁੰਦਾ, ਬਾਕੀ ਮੈਂ ਪਿਪਰਾਜਨ ਵਗੈਰਾ ਹੋਰ ਕੋਈ ਨਹੀਂ ਵਰਤਦਾ ਬਈ ਹਨਾ। ਇੱਕ ਹੋਰ ਆ ਬਾਈ, ਤੇ ਉਹ ਇੰਨੀ ਮਹਿੰਗੀ ਵੀ ਹੈ ਨਹੀਂ, ਉਹ ਵੀ ਚੀਜ਼ ਤੁਹਾਨੂੰ ਦੱਸ ਦਾਂਗੇ ਅਗਲੀ ਵੀਡੀਓ ਦੇ ਵਿੱਚ ਦੱਸੂਗਾ ਮੈਂ ਲਿਆ ਕੇ, ਠੀਕ ਆ। ਤੇ ਆਹ ਰੱਤਾ ਜਿਹਾ ਬੱਚਾ ਫਿਰਦਾ ਸਪੇਦੇ ਤੇ ਜਾਂਦਾ ਆ, ਉਹ ਥੋੜ ਕੇ ਫੇਰ ਆਉਂਦਾ, ਤੇ ਉਹ ਦੂਜਾ ਬੱਚਾ ਵੀ ਬਾਈ ਆ ਗਿਆ ਹਨਾ, ਉਹ ਮੈਂ ਤੁਹਾਨੂੰ ਦਿਖਾਉਣਾ ਦੂਜਾ ਬੱਚਾ, ਮੇਰੇ ਖਿਆਲ ਦੂਜਾ ਬੱਚਾ ਹੀ ਆ ਬਾਈ, ਜਾਂ ਲਾਲਚੀ ਨਾਲ Kabootar ਉੜਿਆ ਹੋਊਗਾ ਇੱਥੋਂ ਢਾਂਗੀ ਤੋਂ।
ਹਾਂ, ਇਹ Kabutar ਉੜਿਆ ਬਾਈ ਵੱਡਾ, ਬੱਚਾ ਨਹੀਂ ਹਜੇ ਆਇਆ ਉਹ। ਬੱਚਾ ਆਹ ਸਪੇਦਿਆਂ 'ਚ ਵੜ ਜਾਂਦਾ ਬਾਈ, ਇੱਥੇ ਆ ਕੇ ਢੇਕਾਂ ਜੀਆਂ ਤੇ, ਜਾਂ ਆਹ ਸਪੇਦੇ 'ਚ ਵੜੂਗਾ ਜਾਂ ਉੱਥੇ। ਸ਼ਾਮਾਂ ਨੂੰ ਬੜਾ ਸੋਹਣਾ ਢਾਂਗੀ ਤੇ ਆ ਕੇ ਬਹਿ ਵੀ ਜਾਂਦਾ। ਤੇ ਇਹਨੂੰ ਹੁਣ ਡਾਉਣਾ ਨਹੀਂ ਬਾਈ, ਤਿੰਨ ਚਾਰ ਦਿਨ ਇਹਨਾਂ ਨੂੰ ਨਾ ਹੁਣ ਛਤਰੀ ਤੇ ਬੰਨਾਂਗੇ ਬਾਈ, ਉਦੋਂ ਬਾਅਦ ਹੀ ਇਹਨਾਂ ਨੂੰ ਛੱਡਾਂਗੇ ਹਨਾ, ਹਜੇ ਨਹੀਂ ਛੱਡਦੇ ਆਪਾਂ। ਇਹ ਵੀ ਬਾਈ ਦਾਣਾ ਦੂਣਾ ਭਾਲਦੇ ਆ, ਹੁਣ ਇਹਨਾਂ ਨੂੰ ਦਾਣਾ ਪਾ ਦਈਏ, ਠੀਕ ਆ। ਆਹ ਵਾਲੇ ਕਬੂਤਰਾਂ ਨੂੰ ਹੀ ਪਾਵਾਂਗੇ, ਉਧਰਲੇ ਜੋੜਿਆਂ ਨੂੰ ਪਾਇਆ। ਤੇ ਆਹ ਖੋਲ ਦਈਏ ਇੱਕ ਮਾਦੀਆਂ ਵੀ ਹਨਾ, ਮੈਂ ਬੰਦ ਕੀਤੀਆਂ ਸੀ ਉਹ ਬੱਚਿਆਂ ਕਰਕੇ, ਮੈਂ ਕਿਹਾ ਥੱਲੇ ਉੱਤਰ ਨਾ ਜਾਣ ਕਿਤੇ ਹਨਾ। ਤੇ ਆ ਵੀ ਮਾਦੀਆਂ ਇੱਥੇ ਬਾਹਰ ਘੁੰਮ ਲੈਣਗੀਆਂ, ਬਸ ਇਹਨਾਂ ਨੂੰ ਇੱਕ ਦੋ ਦਿਨ ਹੀ ਖੋਲਣਾ ਬਾਈ, ਪਰ ਆ ਗਏ ਇਹਨਾਂ ਦੇ ਹਨਾ, ਹੋਰ ਨਾ ਕਿਤੇ ਗਵਾਚ ਜਾਣ, ਉੱਡ ਉੱਡ ਕੇ ਕਿਤੇ ਡਿੱਗ ਨਾ ਜਾਣ ਹਨਾ, ਇੱਧਰ ਉੱਧਰ ਖੱਤਿਆਂ ਖੁੱਤਿਆਂ 'ਚ ਨਾਲ ਐਡਾ ਸਾਈਡਾਂ ਦੇ ਆਪਣੇ ਖੱਤੇ ਹੀ ਆ। ਤੇ ਬੱਚਾ ਆਇਆ ਸੀ ਬਾਈ, ਫੇਰ ਘੁੰਮ ਘੁੰਮ ਕੇ ਫੇਰ ਜਾ ਕੇ ਉੱਥੇ ਹੀ ਬਹਿ ਗਿਆ। ਮੈਨੂੰ ਲੱਗਦਾ ਆਹ ਉੜਦਾ ਉੜਦਾ ਹਜੇ ਆਹ ਉੜਦਾ ਬਾਈ, ਇਹ ਆ ਫਿਰਦਾ। ਘੰਟਾ ਡੇਢ ਉੜਦੇ ਆ, ਜਾ ਕੇ ਸਫੇਦੇ 'ਚ ਫਸ ਜਾਂਦੇ, ਫੇਰ ਘੰਟਾ ਡੇਢ ਉੜਦਾ, ਸਫੇਦੇ 'ਚ ਫਸ ਜਾਂਦਾ। ਦੂਜਾ Kabutar ਵੀ ਬਾਈ ਆਪਣਾ ਉੜਦਾ, ਜਿਹੜਾ ਉੱਦਾਂ ਢਾਂਗੀ ਤੇ ਛੱਡਿਆ ਸੀ, ਆਹ ਫਿਰਦਾ ਬਾਈ, ਇਹਦੇ ਨਾਲ ਹੀ ਬੱਚਾ ਫਿਰਦਾ ਆਹ। ਤੇ ਉਹਨਾਂ ਨੂੰ ਵੀ ਬਾਈ ਇੱਕ ਹੋਰ ਖੁਸ਼ਖਬਰੀ ਆ, ਤੇ ਖੁਸ਼ਖਬਰੀ ਆ ਆ ਬਾਈ, ਜਿਹੜਾ ਆਪਣਾ Kabutar ਆ ਬਾਬੇ ਦੀ ਕਿਰਪਾ ਨਾਲ ਬਾਈ ਦਾਣੇ ਖਾਣ ਲੱਗ ਪਿਆ, ਠੀਕ ਆ। ਇੰਨਾ ਬਹੁਤ ਆ ਬਚਿਆ ਰਹੂ ਹਨਾ, ਆਪ ਹੀ ਦਾਣੇ ਖਾ ਲੈਂਦਾ ਬਾਈ। ਹੁਣ ਇਹਨੂੰ ਮੈਂ ਹੱਥੀਂ ਦਾਣੇ ਨਹੀਂ ਦਿੰਦਾ, ਬੱਚੇ ਨੂੰ ਤਾਂ ਚਲੋ ਬੜੇ ਦਿਨਾਂ ਦੇ ਨਹੀਂ ਸੀ ਆਪਾਂ ਦਿੰਦੇ, ਇਹਨੂੰ ਪਾਣੀ ਪੂਣੀ ਦੇ ਦਿੰਦਾ ਹੁੰਦਾ ਮੈਂ, ਠੀਕ ਆ। ਬਾਕੀ ਦਾਣੇ ਇਹ ਪ੍ਰੋਪਰ ਹੱਥੀਂ ਖਾਣ ਲੱਗ ਪਿਆ। ਇੱਥੇ ਮੈਂ ਖੁੱਲੇ ਜਿਹੇ ਪਾ ਦਿੰਦਾ ਉਹਨਾਂ, ਖਿਲਾਰ ਤਾਂ ਦਿੰਦੇ ਆ, ਚਲੋ ਕੋਈ ਗੱਲ ਨਹੀਂ, ਪਰ ਖਾ ਲੈਂਦੇ ਬਈ ਹਨਾ। ਤੇ ਇਹਨਾਂ ਦਾ ਵੀ ਹੁਣ ਸ਼ੁਰੂ, ਇਹਨਾਂ ਨੂੰ ਅੱਜ ਇੱਕ ਆਪਾਂ ਉਹੀ ਜਿਹੜਾ ਆਪਾਂ ਵੈਰੀਵਨ ਦਾ ਟੀਕਾ ਤੇ ਟੈਰਾਮਾਈਸਿਨ ਦਾ ਟੀਕਾ ਮਿਕਸ ਕਰਕੇ ਨਾ ਇਸ Kabutar ਨੂੰ ਫੇਰ ਲਾਉਣਾ ਬਈ। ਉਦਣ ਬੱਚੇ ਨੂੰ ਇੱਕ ਵਾਰੀ ਆਪਾਂ ਲਾਇਆ ਸੀ ਨਾ ਦੋਨਾਂ ਨੂੰ, ਤੇ ਬਾਈ ਉਹ ਉਹ 'ਚ ਤਾਂ ਸੌ ਪਰਸੈਂਟ ਹੀ ਫਰਕ ਹੋ ਗਿਆ ਨਾ। ਹੁਣ ਤਾਂ ਹੁਣ ਬੱਚਿਆਂ 'ਚ ਬਾਹਲੀ ਗੱਲ ਆ, ਉੱਪਰ ਸ਼ਿਫਟ ਵੀ ਕਰ ਦਾਂਗੇ। ਇਹਦੇ ਕਰਕੇ ਨਹੀਂ ਮੈਂ ਕਰਦਾ, ਮੈਂ ਕਿਹਾ ਦਿਲ ਲੱਗਾ ਰਹਿੰਦਾ, ਨਾਲ ਹੀ ਤੁਰੇ ਫਿਰਦੇ ਹਨਾ ਇੱਥੇ। ਤੇ ਦਾਦਾ ਤੇ ਮੇਰੇ ਖਿਆਲ ਨਾਲ ਪੋਤੀ ਪੂਤੀ ਲੱਗਦੀ ਇਹਦੀ ਆ, ਦਾਦਾ ਆ ਉਹਦਾ, ਠੀਕ ਆ, ਆਪਣਾ ਡੱਬੇ ਦਾ ਪਿਓ ਆ ਇਹ ਵਾਲਾ Kabutar, ਠੀਕ ਆ। ਇਹਦੀ ਬਾਈ ਹਾਲਤ ਬਹੁਤ ਜ਼ਿਆਦਾ ਸੁਧਰ ਗਈ, ਨਹੀਂ ਤਾਂ ਧੌਣ ਹਿਲਾਉਣ ਵਾਲੇ ਤੁਹਾਨੂੰ ਵੀ ਪਤਾ ਬਾਈ Kabutar ਲੋੜ ਨਹੀਂ ਆਉਂਦੇ, ਠੀਕ ਆ। ਆਹ ਤਾਂ ਬਹੁਤ ਜ਼ਿਆਦਾ ਬਾਈ ਦੇਖਣ ਲੱਗ ਪਿਆ, ਫਿਰ ਵੀ ਧੌਣ ਖੜੀ ਕਰਨ ਲੱਗ ਪਿਆ ਨਾ, ਇਹਦਾ ਕੰਬਦਾ ਹੀ ਰਹਿੰਦਾ ਹੁੰਦਾ ਸੀ ਬਾਈ, ਠੀਕ ਆ। ਤੇ ਬਾਕੀ ਨੂੰ ਹਜੇ ਝੋਲ ਜਿਹਾ ਹੈਗਾ ਆ, ਤੇ ਦਾਣਾ ਦੂਣਾ ਇਹ ਆਪਣਾ ਪ੍ਰੋਪਰ ਖਾ ਲੈਂਦਾ ਹੁਣ। ਹੁਣ ਵੀ ਇਹਨੇ ਖਾਧਾ ਆ, ਪੋਟਾ ਭਰਿਆ ਪਿਆ ਇਹਦਾ, ਸ਼ਾਮਾਂ ਤੱਕ ਇਹਨੇ ਹੋਰ ਖਾ ਖੂ ਲੈਣਾ, ਮੈਂ ਪਾਣੀ ਦੇਣਾ ਬਸ। ਤੇ ਜਿੰਨਾ ਇਹ ਖਾਊਗਾ ਬਾਈ ਓਨੀ ਜਲਦੀ ਸਹੀ ਹੋਊਗਾ। ਵਾਈਬ੍ਰੇਟ ਇਹਦੀ ਹਲਕੀ ਫਲਕੀ ਰਹੂਗੀ, ਪਰ ਇਹ ਜੋੜੇ ਜੂੜੇ ਹਨਾ ਬੱਚੇ ਬੁੱਚੇ ਲਵਾਉਣ ਲੱਗ ਜੂਗਾ Kabutar. ਚਲੋ ਇੰਨਾ ਸ਼ੁਕਰ ਆ ਮਾਲਕ ਦੀ ਕਿਰਪਾ ਨਾਲ ਆਪਣਾ Kabutar ਬਚ ਗਿਆ, ਠੀਕ ਆ। ਤੇ ਆ ਵੀ ਪੈਰਾਂ ਤੇ ਆ ਜਾਊਗਾ ਹੁਣ। ਹਾਲਤ ਤਾਂ ਤੁਸੀਂ ਆਪ ਹੀ ਦੇਖ ਲਓ ਕਿੰਨੀ ਪੈਰਾਂ ਤੇ ਸੁਧਰ ਗਈ ਆ Kabutar ਦੀ, ਠੀਕ ਆ। ਥੱਲੋਂ ਸਰੀਰ ਵੀ ਬਣਾ ਲਿਆ Kabutar ਨੇ, ਬਿੱਠ ਬੁੱਠ ਵੀ ਸੋਹਣੀ ਮਾਰਦਾ, ਖੜਨੀ ਵੀ ਹੋ ਗਈ ਸ਼ੁਰੂ ਹਨਾ। ਖੜਦਾ ਤਾਂ ਹੁੰਦਾ ਹੀ ਨਹੀਂ ਸੀ ਬਾਈ, ਇੱਦਾਂ ਪੁੱਠਾ ਹੋ ਕੇ ਡਿੱਗ ਜਾਂਦਾ ਸੀ ਇਹ, ਜਦੋਂ ਇਹਦੇ ਕੋਲ ਜਾਂਦੇ ਸੀ ਨਾ ਡਿੱਗ ਜਾਂਦਾ। ਹੁਣ ਤਾਂ ਖੜਾ ਬਹੁਤ ਖੜਨ ਲੱਗ ਪਿਆ, ਠਰਾ ਆ ਗਿਆ Kabutar 'ਚ। ਤੇ ਆਹ ਦਾ ਬਾਈ ਸੌ ਪਰਸੈਂਟ ਹੀ ਠੀਕ ਹੋ ਗਿਆ ਨਾ ਬੱਚਾ ਇਹਦਾ। ਹੁਣ ਮੈਂ ਫੜ ਕੇ ਵੀ ਸਿੱਟਦਾ, ਹੁਣ ਗੋਲ ਜਿਹੜਾ ਡਿੱਗਦਾ ਸੀ ਤਾਂ ਘੁੰਮ ਕੇ ਉਹ ਵੀ ਬੰਦ ਹੋ ਗਿਆ ਬਾਈ, ਹੁਣ ਡਿੱਗਦਾ ਨਹੀਂ ਹੈਗਾ, ਹੁਣ ਸਿੱਧਾ ਉੱਡਦਾ ਹੀ ਆ ਬੱਚਾ ਇਹ। ਵੀ ਬਾਈ ਬਾਹਰ ਆ ਗਈਆਂ ਹਨਾ ਮਾਦੀਆਂ, ਤੇ ਆਹ ਪਰ ਪੂਰ ਆ ਗਏ ਆ ਬਾਈ ਇਹਨਾਂ ਦੇ, ਤੇ ਇਹ ਵੀ ਸਹੀ ਹੋ ਗਈਆਂ ਬਾਈ, ਸਿੱਧੀਆਂ ਹੋ ਗਈਆਂ, ਇਹਨਾਂ ਨੂੰ ਜੋੜੇ ਲਾ ਦੇਣਾ ਹੁਣ ਆਪਾਂ। ਤੇ ਮਾੜਾ ਮੋਟਾ ਕਰਦੀ ਆ ਆਹ ਜਿਹੜੀ ਰੱਤੀ ਜੀ ਕਬੂਤਰੀ ਆ, ਇਹ ਕਰਦੀ ਮਾੜਾ ਜਿਹਾ, ਪੱਕ ਗਈ, ਇਹ ਵਿੰਗ ਦੇ ਵਿੱਚ ਚਲ ਗਈ ਹਨਾ ਪੱਕੀ ਹੋਈ। ਬਾਕੀ ਕਬੂਤਰੀਆਂ ਬਾਕੀ ਬਾਈ ਪੱਕ ਜਾਂਦੀਆਂ ਹੁੰਦੀਆਂ ਇਹ, ਚਲੋ ਵੱਡੀਆਂ ਕਬੂਤਰੀਆਂ ਆ, ਆਪਾਂ ਕਿਹੜਾ ਡੋਣੀਆਂ ਇਹਨਾਂ ਤੇ ਬਾਹਲੀ। ਮੈਂ ਉੱਦਾਂ ਇਹਨਾਂ ਨੂੰ ਮੈਡੀਸਨ ਦੇਈ ਜਾਂਦਾ ਸੀ ਜੋ ਪ੍ਰੋਪਰ ਆ, ਕੁਛ ਸਿੱਧੀਆਂ ਹੋ ਗਈਆਂ ਬਿਲਕੁਲ ਹੀ, ਤੇ ਕੁਛ ਰਹਿੰਦੀਆਂ ਹਨਾ। ਆਹ ਬੱਚਾ ਬਾਈ ਨੀਵੇਂ ਨੀਵਾਂ ਘਸਦਾ ਫਿਰਦਾ, ਇਹਨੂੰ ਢੰਗ ਹੀ ਨਹੀਂ ਪਤੰਦਰ ਦੇ ਨੂੰ ਦੀਦੀ ਹਨਾ।
ਤੇ ਆਹ ਆਪਣਾ ਬਾਈ Kabutar ਉੱਦਾਂ ਛੱਡਿਆ ਜਿਹੜਾ ਨਾਲ ਹਨਾ, ਆਹ ਉੜਦਾ। ਬਸ ਹੁਣ ਇਹਨਾਂ ਨੇ ਆਉਣ ਲੱਗ ਪੈਣਾ ਬਾਈ ਇੱਕ ਦੋ ਦਿਨ ਚ। ਇਹ ਤਾਂ ਆਪਣੀ ਗਲਤੀ ਕਰਕੇ ਨਾ ਵੱਡੇ ਹੋ ਗਏ ਬਾਈ ਥੋੜੇ ਜਿਹੇ ਜ਼ਿਆਦਾ ਹਨਾ, ਨਹੀਂ ਤਾਂ ਹੁਣ ਨੂੰ ਢਾਂਗੀ ਲੱਗ ਲੁੱਗ ਜਾਣੇ ਸੀ ਇਹ Kabutar. ਆਹ ਸਪੇਦੇ ਤੇ ਬਹਿੰਦਾ ਇਹ, ਆਹ ਵਾਲੇ ਤੇ ਆ ਗਿਆ, ਨਿਕਲ ਆਇਆ ਬਾਈ। ਹੁਣ ਬੈਠੂ ਸ਼ਾਇਦ ਢਾਂਗੀ ਨੂੰ। ਤੇ ਆਹ ਬਹਿ ਗਿਆ ਬਾਈ ਜਾ ਕੇ ਫੇਰ ਸਪੇਦੇ ਤੇ, ਐ ਦਰੇਕ ਤੇ ਬਾਈ। ਆਹ ਬੈਠਾ, ਉਹ ਦੀਦਾ ਹੋਣਾ ਤੁਹਾਨੂੰ, ਆਹ ਦੇਖੋ, ਆਹ ਬੈਠਾ ਆ ਬਾਈ। ਤੇ ਕੋਈ ਨਹੀਂ ਆ ਜਾਊਗਾ, ਇੱਥੇ ਹੀ ਬਹਿੰਦਾ, ਇਸੇ ਹੀ ਡੇਕ ਤੇ ਆ, ਜਾਂ ਉੱਪਰਲੀ ਤੇ ਬਹਿ ਜਾਂਦਾ ਆ ਜਾਂ ਇੱਥੇ ਹੀ ਬਹਿੰਦਾ ਹਨਾ। ਤੇ ਬਾਈ ਜਿਹੜੀ ਮੈਂ ਹੁਣੀ ਤੁਹਾਨੂੰ ਦਿਖਾਉਂਦਾ ਪਿਆ ਸੀ, ਉਹ ਢੇਕ ਆ ਬਾਈ, ਇਹ ਆਹ ਵਾਲੀ, ਠੀਕ ਆ, ਇਹਦੇ ਉੱਤੇ ਬਾਈ ਬਹਿੰਦਾ ਜਾ ਜਾ ਕੇ ਇਹ। ਲਓ ਬਾਬਿਓ, ਆਹ ਜੋੜਾ ਮੈਂ ਲਿਆ ਕੇ ਇੱਥੇ ਛੱਡਤਾ, ਠੀਕ ਆ। ਇਹਦੇ ਦੋ ਵਾਰੀ ਆਂਡੇ ਉਧਰ ਖਰਾਬ ਹੋ ਗਏ ਸੀਗੇ, ਤੇ ਉਹ ਵੀ ਜੋੜੇ ਇੱਧਰ ਹੀ ਲਿਆਉਣੇ ਬਾਈ, ਉਹ ਖੁੱਡਾ ਖਾਲੀ ਕਰ ਲੈਣਾ ਆਪਾਂ, ਉਹ ਵਾਲਾ ਇੱਧਰ ਰੱਖਾਂਗੇ। ਆਹ ਜੋੜਾ ਆਪਣਾ ਵੱਡਾ ਮੇਨ ਜੋੜਾ ਜਿਹੜਾ ਨਾ, ਇਹ ਵੀ ਬਾਈ ਆਪਾਂ ਇੱਧਰ ਕਰਤਾ ਹਨਾ। ਇਹ ਬੜਲੇ ਵਾਲੀ ਦੀ ਮਾਂ ਆ ਬਾਈ, ਤੇ ਆਹ ਪਿਓ ਆ ਬੜਲੇ ਵਾਲੀ ਦਾ। ਹਾਂਜੀ ਬਾਬਿਓ, ਲਓ ਤੁਹਾਡੇ ਵੀਡੀਓ ਕਮੈਂਟਾਂ ਦੇ ਤੁਹਾਡੇ ਜਵਾਬ ਦਈਏ ਜਿਹੜੇ ਕੱਲ੍ਹ ਵਾਲੀ ਵੀਡੀਓ ਤੇ ਆਏ ਸੀ ਹਨਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਤੁਸੀਂ ਯਾਰ ਪੱਲੇ ਖੜੇ ਦਾ ਵੀ ਨਹੀਂ ਮੇਰਾ ਜਵਾਬ ਦਿੱਤਾ ਜਾਂ ਕਿੱਦਾਂ ਵੀ ਹਨਾ, ਹਰੀਆਂ ਬਿੱਠਾਂ। ਬਾਈ ਕਿੰਨੀਆਂ ਵੀਡੀਓ ਬਿੱਠਾਂ ਤੋਂ ਦੱਸ ਦਿੱਤਾ, ਠੀਕ ਆ। ਤੇ ਪੱਲੇ ਖੜੇ ਦਾ ਵੀ ਬਾਈ ਕੱਲ੍ਹ ਵਾਲੀ ਵੀਡੀਓ 'ਚ ਹਜੇ ਤਾਂ ਦੱਸਿਆ ਮੈਂ ਹਨਾ, ਤੁਸੀਂ ਵੀਡੀਓ ਨਹੀਂ ਬਾਈ ਦੇਖਦੇ। ਮੈਂ ਪੱਲੇ ਖੜੇ ਤੋਂ ਬਾਈ ਕੱਲ੍ਹ ਵਾਲੀ ਕਿ ਪਰਸੋਂ ਵਾਲੀ ਵੀਡੀਓ ਦੇ ਉੱਤੇ ਤੁਹਾਡੇ ਕਮੈਂਟ ਦਾ ਜਵਾਬ ਮੈਂ ਬਾਈ ਦੇ ਦਿੱਤਾ ਹੋਇਆ ਆ, ਠੀਕ ਆ। ਤੁਸੀਂ ਉਹ ਵੀਡੀਓ ਦੇਖ ਲਿਓ ਕੱਲ੍ਹ ਵਾਲੀ ਜਾਂ ਪਰਸੋਂ ਵਾਲੀ, ਇਹਨਾਂ ਦੋਨਾਂ ਵੀਡੀਓ 'ਚ ਤੁਹਾਡਾ ਕਮੈਂਟ ਦਾ ਜਵਾਬ ਦਿੱਤਾ ਹੋਇਆ ਬਾਈ। ਹਰੀਆਂ ਬਿੱਠਾਂ ਤੋਂ ਤਾਂ ਮੈਂ ਕਈ ਵਾਰੀ ਦੱਸ ਚੁੱਕਿਆ ਹਨਾ ਬਾਈ, ਪਾਵਰ ਜੈਲੀ ਪਾ ਦਿਓ, ਉਹਦੇ ਨਾਲ ਹੀ ਹਰੀਆਂ ਬਿੱਠਾਂ ਸਹੀ ਹੋ ਜਾਂਦੀਆਂ। ਟੈਟਰਾਸਾਈਕਲਿਨ ਦਾ ਪਾਊਡਰ ਆ, ਐਡਾ ਕੋਈ ਰੌਲਾ ਨਹੀਂ ਹੈਗਾ। ਹਰੀਆਂ ਬਿੱਠਾਂ ਦਾ ਕੋਈ ਨਾਲ ਇੱਟ ਉੱਟ ਕੁੱਟ ਕੇ ਪਾ ਦਿਓ, ਉਹਦੇ ਨਾਲ ਹੀ ਬਿੱਠ ਚੇਂਜ ਕਰ ਜਾਣਗੇ ਬਾਈ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਸਿਆਲਾਂ 'ਚ ਬਾਈ ਆਹ ਹੁਣ ਬਾਈ ਜੋੜੇ ਲਾ ਸਕਦੇ ਆਪਾਂ ਕਿ ਨਹੀਂ ਆਹ ਦਿਨਾਂ ਦੇ ਵਿੱਚ? ਬਾਈ ਲਾ ਸਕਦੇ ਆ, ਕੋਈ ਚੱਕਰ ਨਹੀਂ। ਆਹ ਦਿਨਾਂ ਦੇ ਵਿੱਚ ਬਾਈ ਜੋੜੇ ਲਾਈ ਦੇ ਆਪਾਂ, ਬੱਚੇ ਕਢਾਈ ਜਾਓ, ਨਹੀਂ ਛੱਡ ਹੋਣਗੇ ਬਾਈ ਅਗਲੇ ਸਾਲ ਕੰਮ ਆ ਜਾਂਦੇ ਆ, ਠੀਕ ਆ। ਪਰ ਆਈ ਜਾਂਦੇ ਬਾਈ, ਹਜੇ ਬਾਜ਼ੀਆਂ ਬਹੁਤ ਦੂਰ ਆ, ਪਰ ਪਰ ਪਟਾਈ ਕਰ ਲਈਦੀ ਹੁੰਦੀ, ਜੇ ਦੋ ਚਾਰ ਕਲੀਆਂ ਰਹਿ ਵੀ ਜਾਣ ਤੇ ਪੱਟ ਲਈਦੇ ਹੁੰਦੇ, ਕੋਈ ਚੱਕਰ ਨਹੀਂ। ਬਾ ਡਰ ਇਹ ਹੁੰਦਾ ਬਾਈ ਸਿਆਲਾਂ ਨੂੰ ਬੱਚੇ ਨਹੀਂ ਪਾਲਦੇ ਠੰਡ ਦੇ ਨਾਲ ਹਨਾ, ਉਹ ਸੇਫਟੀ ਕਰਨੀ ਪੈਂਦੀ ਆ, ਹੋਰ ਕੋਈ ਗੱਲ ਨਹੀਂ ਬਾਈ। ਤੇ ਢਕੀ ਦੇ ਬਾਹਲੇ ਨਹੀਂ ਹੁੰਦੇ, ਇੱਕ ਸਾਈਡ ਢੱਕ ਦਿਓ, ਦਰਵਾਜ਼ਾ ਖੁੱਲ੍ਹਾ ਰਹਿਣ ਦਿਓ ਹਨਾ। ਪਰਨਾ ਬਾਅਦ ਜਿਹੜੇ ਆਪਾਂ ਰੋਸ਼ਨਦਾਨ ਰੱਖੇ ਹੁੰਦੇ ਉਹ ਬੰਦ ਕਰ ਦਿਓ। ਤਿੱਖੀ ਹਵਾ ਜਿੱਦਾਂ ਪਰ ਤਿੱਖੀ ਹਵਾ ਪੈਣੀ ਆ ਨਾ ਖੁੱਡੇ ਦੇ ਵਿੱਚ ਬਾਈ, ਉਹਨੇ ਬੱਚੇ ਲੈਣੇ ਆ, ਠੀਕ ਆ। ਬਾਕੀ ਇੱਟ ਨਾ ਬੰਦ ਕਰੋ ਸਿਆਲਾਂ ਦੇ ਵਿੱਚ, ਐਨ ਬੱਚੇ ਵਧੀਆ ਪਲਣਗੇ, ਕੋਈ ਰੌਲਾ ਨਹੀਂ ਬਾਈ ਠੰਡ ਦਾ। ਥੱਲੇ ਮਿੱਟੀ ਮੁੱਟੀ ਖਿਲਾਰ ਕੇ ਰੱਖੋ, ਸੁੱਕੇ ਰਹਿਣ ਬਸ ਬੱਚੇ, ਗਿੱਲੇ ਨਾ ਹੋਣ। ਜਦੋਂ ਗਿੱਲੇ ਹੋ ਗਏ ਉਦੋਂ ਬਾਈ ਠੰਡ ਨਾਲ ਮਰਦੇ ਆ ਬੱਚੇ ਹਨਾ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਬਾਈ ਆਂਡੇ ਖਰਾਬ ਹੋ ਗਏ ਸੋਲਾਂ ਸਤਾਰਾਂ, ਵੀ ਬੱਚੇ ਨਹੀਂ ਨਿਕਲਦੇ ਪਏ ਆਂਡਿਆਂ ਦੇ ਵਿੱਚੋਂ। ਬਾਈ ਮੈਂ ਪਹਿਲਾਂ ਵੀ ਦੱਸਿਆ ਆਹ ਦਿਨਾਂ ਦੇ ਵਿੱਚ ਬਾਈ ਸਲਾਬੇ ਦਾ ਚੱਕਰ ਪੈਂਦਾ ਹੀ ਪੈਂਦਾ ਆ। ਮਿੱਟੀ ਸੁੱਕੀ ਰੱਖੋ ਆਂਡਿਆਂ ਥੱਲੇ, ਬਾਹਲੇ ਆਂਡੇ ਨਾ ਹਿੱਲਣ ਹਨਾ, ਡੂੰਘੀ ਜਿਹੀ ਕਰ ਦਿਆ ਕਰੋ, ਜਦੋਂ ਆਂਡੇ ਹਿੱਲਦੇ ਰਹਿਣ ਤਾਂ ਵੀ ਖਰਾਬ ਹੋ ਜਾਂਦੇ ਆ। ਜੇ ਬੱਚੇ ਬਣ ਕੇ ਨਹੀਂ ਨਿਕਲਦੇ ਤਾਂ ਬਾਈ ਮੈਂ ਪਹਿਲਾਂ ਵੀ ਦੱਸਿਆ ਹੋਇਆ, ਜਦੋਂ ਇੱਕੀ ਬਾਈ ਦਿਨ ਹੋ ਜਾਂਦੇ ਨਾ, ਇੱਕੀ ਕੁ ਦਿਨ, ਉਦੋਂ ਦੇਖ ਲਿਆ ਕਰੋ ਆਂਡੇ ਨੂੰ, ਜਦੋਂ ਟੱਕ ਲੱਗਣਾ ਸ਼ੁਰੂ ਹੋ ਗਿਆ ਬੱਚੇ ਕੋ ਕਈ ਵਾਰ ਜਿੱਦਾਂ ਸਲਾਬਾ ਨਾ ਸਿੱਲਣ ਆ, ਉਹਦੇ ਕਰਕੇ ਆਂਡੇ ਦੀ ਛਿੱਲੜ ਜਿਹੜੀ ਮੋਟੀ ਹੋ ਜਾਂਦੀ ਬਾਈ।
ਬੱਚੇ ਕੋਲ ਨਿਕਲ ਨਹੀਂ ਹੁੰਦਾ, ਠੀਕ ਆ। ਉਹ ਆਂਡੇ ਜਿੱਧਰਲੀ ਸਾਈਡ ਤੋਂ ਉਹਨੇ ਜਿੱਦਾਂ ਛੋੜਾ ਪਾਸਾ ਹੁੰਦਾ ਨਾ ਜਿਹੜਾ, ਜਿੱਧਰੋਂ ਬੱਚੇ ਨੇ ਚੁੰਝਾਂ ਮਾਰੀਆਂ ਹੁੰਦੀਆਂ ਬਾਈ, ਉੱਧਰੋਂ ਆਪ ਆਂਡਾ ਤੋੜ ਦਿਓ, ਤੋੜ ਕੇ ਬੱਚਾ ਬਾਹਰ ਕੱਢ ਕੇ ਰੱਖ ਦਿਓ। ਇੱਕੀਵੇਂ ਦਿਨ ਤੋਂ ਬਾਅਦ ਬਾਈਵੇਂ ਦਿਨ ਕੱਢ ਲਓ ਤੁਸੀਂ, ਠੀਕ ਆ। ਕੋਈ ਚੱਕਰ ਨਹੀਂ, ਬੱਚਾ ਆਪ ਹੀ ਪਾਲ ਲੈਂਦੇ ਬਾਈ। ਥੱਲੇ ਰੱਖ ਦਿਓ ਬਸ ਕਬੂਤਰਾਂ ਦੇ ਆਂਡੇ ਦੇ ਕੋਲ, ਤੇ ਸੁੱਕੇ ਥਾਂ ਹੋਵੇ ਤੇ ਬੱਚੇ ਬਚ ਜਾਂਦੇ ਬਾਈ। ਦੇ ਇੱਦਾਂ ਤੁਸੀਂ ਬੱਚੇ ਕੱਢ ਸਕਦੇ ਆ। ਆਹ ਦਿਨਾਂ 'ਚ ਬਾਈ ਆਂਡੇ ਦੀ ਛਿੱਲੜ ਮੋਟੀ ਹੋ ਜਾਂਦੀ ਤੇ ਬੱਚੇ ਤੋਂ ਬਾਹਰ ਨਹੀਂ ਨਿਕਲ ਹੁੰਦਾ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਯਾਰ ਜੋੜੇ ਜੋੜ ਬੰਦ ਦਾ ਜਾਂ ਜੋੜ ਖੁੱਲ੍ਹੇ ਦਾ ਕੋਈ ਹੁੰਦਾ। ਬਾਈ ਦੇਖੋ, ਮੈਂ ਕਈ ਵੀਡੀਓ 'ਚ ਦੱਸ ਚੁੱਕਿਆ, ਇਹਦਾ ਕੋਈ ਰੋਲਾ ਨਹੀਂ ਯਾਰ, ਠੀਕ ਆ। ਜੋੜ ਖੁੱਲ੍ਹੇ ਦਾ ਜਾਂ ਬੰਦ ਦਾ ਕੋਈ ਰੋਲ ਨਹੀਂ ਬਾਈ, ਸਾਰੇ ਹੀ ਉੱਡਦੇ ਆ Kabootar, ਠੀਕ ਆ। ਆਪਣੇ ਕੋਲ ਬਾਈ ਕਬੂਤਰੀਆਂ ਪਈਆਂ, ਉਂਗਲ ਉਂਗਲ ਪੈਂਦੀਆਂ ਬਾਜ਼ੀਆਂ, ਦੋ ਦੋ ਤਿੰਨ ਤਿੰਨ ਬਾਜ਼ੀਆਂ ਵਧੀਆ ਹੋਈਆਂ, ਆਂਡੇ ਬੱਚੇ ਬੱਚੇ ਵੀ ਗਾਂਹ ਬਾਜ਼ੀਆਂ ਜਿੱਤਦੇ ਆ, ਠੀਕ ਆ। ਇੱਦਾਂ ਦਾ ਕੋਈ ਰੋਲ ਨਹੀਂ ਹੁੰਦਾ। ਹਾਂ, ਜੇ ਤੁਸੀਂ ਜੋੜਾ ਲਾਉਣਾ, ਤੁਹਾਡੇ ਦਿਲ 'ਚ ਕੋਈ ਵਹਿਮ ਆ, ਮੈਂ ਪਹਿਲਾਂ ਵੀ ਦੱਸਿਆ ਬਾਈ, ਜੇ ਖੁੱਲ੍ਹੇ ਜੋੜ ਵਾਲੀ ਕਬੂਤਰੀ ਆ ਤੇ ਬੰਦ ਜੋੜ ਵਾਲਾ Kabutar ਲਾ ਲਓ, ਜੇ ਖੁੱਲ੍ਹੇ ਜੋੜ ਵਾਲਾ Kabutar ਆ ਤੇ ਬੰਦ ਜੋੜ ਵਾਲੀ ਕਬੂਤਰੀ ਲਾ ਲਓ, ਠੀਕ ਆ। ਜੇ ਤੁਹਾਡੇ ਡੋਟ ਹੀ ਇਹ ਚੀਜ਼ ਦਾ ਨਾ, ਤੇ ਆਪ ਹੀ ਅੱਗੇ ਬੱਚੇ ਨਹੀਂ ਜੋੜ ਖੁੱਲ੍ਹਾ ਕੱਢਦੇ, ਫਿਰ ਉਹ ਬੰਦ ਹੀ ਕੱਢ ਜਾਂਦੇ ਆ, ਠੀਕ ਆ। ਜੇ ਇੱਕ ਪਾੜ ਕੇ ਲਾ ਦੋਗੇ ਤੁਸੀਂ, ਹੈ ਨਾ। ਤੇ ਬਾਕੀ ਕੋਈ ਏਡਾ ਰੌਲਾ ਨਹੀਂ ਹੁੰਦਾ ਬਾਈ ਜੋੜ ਖੁੱਲ੍ਹੇ ਦਾ ਜਾਂ ਬੰਦ ਦਾ, ਠੀਕ ਆ। ਇੱਦਾਂ ਦਾ ਕੋਈ ਸੀਨ ਨਹੀਂ ਹੁੰਦਾ। ਬਾਕੀ ਕਹਿਣ ਨੂੰ ਵਹਿਮਾਂ ਭਰਮਾਂ 'ਚ ਪਾਉਣ ਨੂੰ ਮੈਂ ਵੀ ਪਾ ਸਕਦਾ ਬਾਈ, ਇੱਦਾਂ ਦਾ ਕੋਈ ਰੌਲਾ ਨਹੀਂ ਹੈਗਾ, ਠੀਕ ਆ। ਤੇ ਇੱਕ ਬਾਈ ਦਾ ਹੋਰ, ਤੇ ਇਸੇ ਬਾਈ ਦਾ ਸੀ ਸੱਚ ਕਮੈਂਟ ਵੀ ਵਿੱਚ ਇੱਕ ਹੋਰ ਜਵਾਬ ਸੀ ਬਾਈ, ਚੰਗੇ Kabootar ਦੀ ਪਰਖ ਪਰਾਂ ਤੋਂ ਕਿੱਦਾਂ। ਬਾਈ ਜਿਹੜੇ ਨਾ ਤਿੰਨ ਪਰ ਐਂਡਲੇ ਹੁੰਦੇ ਆ, ਤਿੰਨਾਂ ਪਰਾਂ ਇੱਕ ਤਾਂ ਚੌੜੇ ਪਰ ਹੋਣੇ ਚਾਹੀਦੇ ਕਬੂਤਰਾਂ ਦੇ ਬਾਈ, ਹਨਾ। ਜਿੰਨੇ ਚੌੜੇ ਹੋਊਗੇ ਵੱਧ Kabutar ਉਡਾਵਾ ਹੁੰਦਾ ਵਾ, ਉਹ ਗੋਲ ਕੇੜੀ ਦਾ ਹੁੰਦਾ, ਬੱਚਾ ਉੱਚਾ ਵੀ ਉੱਡਦਾ ਤੇ Kabutar ਮਤਲਬ ਚੰਗਾ ਬਾਹਲਾ ਚੰਗਾ ਹੁੰਦਾ, ਹਨਾ। ਆਪਣੀ ਨਿਗਾਹ 'ਚ ਆਪਾਂ ਜੋ ਚੀਜ਼ਾਂ ਦੇਖੀ ਦੀਆਂ, ਪਰ ਪਤਲੇ ਪਰਾਂ ਵਾਲੇ ਬਾਈ ਉਹ ਜਿਹੜੀ ਬੜਲੇ ਵਾਲੀ ਆਪਣੀ ਜਿੱਤੀ ਆ, ਪਤਲੇ ਪਤਲੇ ਪਰ ਆ ਬਾਜੀ ਉਹਨੇ ਲੋਚ ਬਾਈ ਵਧੀਆ ਉੱਡੀ, ਹਨਾ। ਐਦਾਂ ਦਾ ਨਹੀਂ ਕੋਈ ਸੀਨ ਹੁੰਦਾ ਬਾਈ। ਬਾਕੀ ਹਾਂ, ਚੌੜੇ ਪਰਾਂ ਵਾਲਾ ਆਪਾਂ ਸਹੀ ਮੰਨਦੇ ਆ ਆਪਾਂ Kabutar ਬਾਈ ਦੇ ਵਿੱਚ ਵੀ ਜਿੰਨੇ ਪਰ ਚੌੜੇ ਹੋਣਗੇ ਓਨਾ Kabutar ਸਲੋ ਉੱਡਦਾ, ਵਧੀਆ ਉੱਡਦਾ, ਥੱਕਦਾ ਘੱਟ ਆ। ਤਿੱਖੇ ਪਰਾਂ ਵਾਲਾ Kabutar ਤੇਜ਼ ਉੱਡਦਾ ਤੇ ਥੱਕ ਬਹੁਤ ਜਾਂਦਾ, ਠੀਕ ਆ। ਪਰਖ ਬਾਈ ਜਿਹੜੇ ਤਿੰਨ ਕਲੀਆਂ ਹੁੰਦੀਆਂ, ਇੱਕ ਤਾਂ ਚੌੜੇ ਹੋਣੇ ਚਾਹੀਦੇ, ਪਰ ਤਿੰਨਾਂ ਕਲੀਆਂ ਦੀ ਸ਼ੇਪ ਉੱਤੋਂ ਬਾਈ ਇੱਦਾਂ ਇੱਦਾਂ ਦੀਵੇ ਵਾਂਗੂ ਇੱਦਾਂ ਗੋਲ ਜਿਹੀ ਹੋਵੇ, ਤੇ ਜਿਹੜੀ ਜਿਹੜੀ ਹੁੰਦੀ ਆ ਬਾਈ ਸੈਕਿੰਡ ਲਾਸਟ ਕਲੀ ਹੁੰਦੀ ਜਿਹੜੀ ਹੈ ਨਾ, ਤੇ ਨੌਵੀਂ ਕਲੀ, ਉਹ ਬਾਈ ਵੱਡੀ ਹੋਣੀ ਚਾਹੀਦੀ ਆ। ਜਿਹੜੇ ਉਹ ਦੋ ਪਰ ਤਿੰਨ ਪਰ ਐਂਡਲੇ ਹੁੰਦੇ ਨਾ। ਬਾਕੀ ਮੈਂ ਤੁਹਾਨੂੰ Kabutar ਫੜ ਕੇ ਦਿਖਾਉਣਾ ਬਈ ਇੱਕ ਵਾਰੀ। ਤੇ ਆਹ ਬਾਈ Kabutar ਫੜ ਕੇ ਲਿਆਂਦਾ, ਇਹ ਤਾਂ ਸਾਰਿਆਂ ਨੇ ਉੱਡਦਾ ਦੇਖਿਆ ਤੁਸੀਂ, ਸਾਰੇ ਭਰਾਵਾਂ ਨੇ ਉੱਡਦਾ ਦੇਖਿਆ Kabutar, ਠੀਕ ਆ। ਕਿੱਦਾਂ ਉੱਡਦਾ ਵਧੀਆ, ਹਨਾ। ਦਿਨ ਦਿਨ ਵੀ ਲਾਉਂਦਾ ਬਾਈ, ਲੋਚ ਵੀ ਇਹਨੇ ਦਿਨ ਲਾਇਆ Kabutar ਨੇ। ਹੁਣ ਹੈਗੇ ਇਹ ਵੀ ਵਹਿਮ ਭਰਮ ਹੀ ਆ, ਮੈਂ ਤੁਹਾਨੂੰ ਦੱਸਾਂ, ਨਸਲ ਚੰਗੀ ਆ ਨਾ, ਬਲੱਡ ਚੰਗਾ ਤੇ ਬਾਈ ਉੱਡਣਾ ਹੀ ਆ ਪਰਾਂ ਦਾ। ਹਾਂ, ਜੇ ਆਪਾਂ ਚਲੋ ਕੁਛ ਚੀਜ਼ਾਂ ਦੇਖ ਲਈਦੀਆਂ ਯਾਰ ਆਹ ਚੰਗੇ Kabutar 'ਚ ਹੁੰਦੀਆਂ, ਉਹ ਤੁਹਾਡਾ ਸ਼ੇਅਰ ਕਰ ਸਕਦਾ ਮੈਂ, ਵੈਸੇ ਹੈਗੇ ਇਹ ਵੀ ਵਹਿਮ ਹੀ ਆ, ਠੀਕ ਆ। ਪਰ ਚਲੋ ਇਹ ਮੰਨੀ ਜਾਂਦੀ ਆ ਕਿ ਇਹ ਇਹ Kabutar ਚੰਗੇ ਹੁੰਦੇ ਬਾਹਲੇ, ਹਨਾ, ਉਡਾਵੇ ਬਹੁਤ ਹੁੰਦੇ ਆ। ਦੇਖੋ ਜਿਹੜੀਆਂ ਇੱਕ ਤਾਂ ਪਰਾਂ ਦੀ ਸ਼ੇਪ ਦੇਖ ਲਓ ਤੁਸੀਂ, ਠੀਕ ਆ। ਹੁਣ ਜਿਹੜੀਆਂ ਲਾਸਟ ਆ ਤਿੰਨ ਕਲੀਆਂ ਬਾਈ, ਆ ਤਿੰਨ, ਆ ਤਿੰਨਾਂ 'ਚ ਗਬਲੀ ਕਲੀ ਦੇਖੋ, ਠੀਕ ਆ। ਤੇ ਐਦਾਂ ਪਰ ਬਾਈ ਪੱਲੇ ਜਿਹੜੇ ਹੁੰਦੇ, ਇਹਦਾ ਪਰ ਮੋਟੇ ਮੋਟੇ ਹੋਣੇ ਚਾਹੀਦੇ ਆ। ਇਹਦਾ ਆਪਾਂ ਵੀ ਮੰਨਦੇ ਆ ਕਿ ਜਿੰਨੇ ਪਰ ਮੋਟੇ ਹੋਣ ਕਬੂਤਰ ਰੋਕ ਕੇ ਉੱਡਦਾ, ਬਾਹਲਾ ਤੇਜ਼ ਤੇਜ਼ ਨਹੀਂ ਉੱਡਦਾ, ਠਰਾ ਹੁੰਦਾ ਕਬੂਤਰਾਂ ਦੇ ਪਰਾਂ 'ਚ, ਠੀਕ ਆ। ਕਬੂਤਰ ਦੇ ਵਿੱਚ ਡਾਰ ਦੇ ਵਿੱਚ ਵੀ ਆਹ ਦੇਖੋ ਪੱਲੇ ਬਾਈ ਦਾ ਪਰ ਚੌੜੇ ਚੌੜੇ ਹੋਣੇ ਚਾਹੀਦੇ ਆ। ਤੇ ਆਹ ਜਿਹੜੀਆਂ ਤਿੰਨ ਕਲੀਆਂ ਬਾਈ ਤਿੰਨਾਂ ਦੋਨਾਂ ਸਾਈਡਾਂ ਤੋਂ ਹੀ, ਆਹ ਜਿਹੜੀ ਗਬਲੀ ਕਲੀ ਹੁੰਦੀ ਸਿਰ ਕੱਢਦੀ ਹੁੰਦੀ ਦੋਨਾਂ ਨਾਲੋਂ। ਤੇ ਇਹ ਜਿੰਨੀਆਂ ਬਾਈ ਬਰਾਬਰ ਵੀ ਹੋਣਗੀਆਂ ਉਹ ਵੀ ਬਾਹਲਾ ਸਿਰਾ ਹੁੰਦਾ ਬਾਈ, ਠੀਕ ਆ। ਜੇ ਆਪਾਂ ਸੋਚ ਡਾਰ ਦੇਖੀਏ ਨਾ, ਉਹ ਤਾਂ ਡਾਵੇ ਜਿੱਦਾਂ ਦੇ ਆਪਣੇ ਕੋਲ ਬਣਦੇ ਆ, ਚਲੋ ਆਪਣੀ ਜਿਹੜੀ ਵੀ ਨਸਲ ਪਈ ਜਿੱਦਾਂ ਦੀ ਵੀ ਹਨਾ, ਜਿਹੜੇ ਇਹਨਾਂ ਚੋਂ ਆਪਣੇ ਡਾਵੇ ਕਬੂਤਰ ਆ ਉਹ ਕੁਛ ਕੁ ਦੀਆਂ ਤਿੰਨੇ ਕਲੀਆਂ ਬਰਾਬਰ ਆ ਮੂਹਰਲੀਆਂ, ਉਹ ਵੀ ਬਾਹਲੇ ਚੰਗੇ ਹੁੰਦੇ ਬਾਈ, ਬਾਹਲੇ ਜਿੰਨੇ ਕਹਿ ਲਓ ਹਨਾ। ਤੇ ਆ ਵੀ ਬਾਹਲੇ ਚੰਗੇ ਹੁੰਦੇ ਬਾਈ ਕਬੂਤਰ। ਜ਼ਿਆਦਾ ਫਰਕ ਨਾ ਹੋਵੇ, ਜਦੋਂ ਜ਼ਿਆਦਾ ਕਲੀ ਵੱਡੀ ਹੁੰਦੀ ਨਾ ਤੇ ਪਰ ਜਿਹੜੇ ਆ ਪਹਿਲਾ ਦੂਜਾ ਪਰ ਜ਼ਿਆਦਾ ਛੋਟਾ ਹੁੰਦਾ ਤੇ ਉਹ ਵੀ ਬਾਈ ਥੋੜ੍ਹਾ ਜਿਹਾ ਚੱਕਰ ਪੈਂਦਾ। ਤੇ ਅੱਖ ਤੋਂ ਬਾਈ ਅੱਖ ਦੇ ਜਿਹੜੇ ਘੇਰੇ ਇਹ ਮੰਨੀ ਜਾਂਦੀ ਬਾਈ, ਇਹ ਸੱਚ ਆ, ਇਹ ਇਹ ਹੈਗੀ ਪਰਖ ਬਾਈ, ਜਿਹੜੀ ਅੱਖ ਦੀ ਪਰਖ ਆ ਨਾ ਇਹ ਹੈਗੀ ਆ। ਜਿਹੜੀ ਅੱਖ ਆ ਨਾ ਬਾਈ, ਆਹ ਦੇਖੋ ਅੱਖ ਆ ਜਿਹੜੇ ਕਾਲੇ ਡੇਲੇ ਦੇ ਨਾਲ ਬਾਈ ਇੱਕ ਹੋਰ ਘੇਰਾ ਬਣਦਾ ਨਾ, ਇਹ ਜਿੰਨਾ ਬਾਈ ਗੂੜਾ ਹੋਊਗਾ, ਜਿੰਨਾ ਹੁਣ ਵੀਡੀਓ 'ਚ ਨਹੀਂ ਬਾਈ ਪੂਰਾ ਪ੍ਰੋਪਰ ਆਉਂਦਾ ਪਿਆ, ਤੇ ਆਹ ਸਾਈਡ ਤੇ ਐਂਡ ਤੇ ਵੀ ਇੱਕ ਘੇਰਾ ਬਣਦਾ ਹੁੰਦਾ ਬਾਈ ਅੱਖ ਦੇ ਐਂਡ ਤੇ, ਇਹ ਵੀ ਬਾਈ ਬਹੁਤ ਚੰਗਾ। ਤੇ ਸਿਰ ਚਿੱਬਾ, ਆਹ ਚੀਜ਼ ਮਲਵਈ ਦੀ ਪਛਾਣ ਆ, ਪਿਓਰ ਮਲਵਈ ਦੀ, ਸਿਰ ਚਿੱਬਾ ਆਹ ਚੀਜ਼। ਤੇ ਆਹ ਆਹੀ ਨਿਸ਼ਾਨੀਆਂ ਹੁੰਦੀਆਂ ਬਾਈ ਚੰਗੇ ਕਬੂਤਰ ਦੀਆਂ, ਠੀਕ ਆ। ਆਹ ਜੋੜ ਬਾਈ ਇਹਦਾ ਦੇਖ ਲਓ ਕਿੰਨਾ ਖੁੱਲ੍ਹਾ ਆ, ਹੁਣ ਇੱਦਾਂ ਦਿਖਾ ਨਹੀਂ ਸਕਦਾ ਮੈਂ, ਜੋੜ ਪੂਰਾ ਉਂਗਲ ਪੈ ਰਹੀ ਆ ਦੇਖੋ, ਠੀਕ ਆ। ਆਹ ਸਾਈਡ ਤੇ ਜੋੜ ਆ ਤੇ ਉਂਗਲ ਪੈਂਦੀ ਆ, ਠੀਕ ਆ। ਪਰ ਇਹ ਕਬੂਤਰ ਬਾਈ ਸਿਰਾ ਕਿੰਨਾ ਲਾਉਂਦਾ, ਲੋ ਦੇ ਵਿੱਚ ਵੀ ਬਾਈ ਇਹ ਕਬੂਤਰ ਨੇ ਸੱਤ ਵਜੇ ਦਾ ਟਾਈਮ ਕੀਤਾ ਫੁੱਲ, ਜਦੋਂ ਤਿੰਨ ਚਾਰ ਵਜੇ ਬਾਜ਼ੀਆਂ ਨਿਬੜਦੀਆਂ ਸੀ ਇਸ ਕਬੂਤਰ ਨੇ, ਤੇ ਜੋੜ ਪੂਰਾ ਖੁੱਲ੍ਹਾ ਬਾਈ। ਐਦਾਂ ਦਾ ਨਹੀਂ ਬਾਈ ਕੋਈ ਚੱਕਰ ਹੁੰਦਾ, ਜਿਹੜਾ ਬਲੱਡ ਆ ਬਾਈ ਬਲੱਡ ਨੇ ਉੱਡਣਾ ਹੀ ਆ, ਠੀਕ ਆ। ਹਾਂ ਤੁਸੀਂ ਨਿਸ਼ਾਨੀਆਂ ਰੱਖ ਸਕਦੇ ਆ ਬਸ, ਜਿੰਨਾ ਕਬੂਤਰ ਲੰਬਾ ਹੋਇਆ ਆਪਾਂ ਨੂੰ ਵੀ ਚਲੋ ਚੰਗਾ ਲੱਗਦਾ, ਵਧੀਆ ਉੱਡਦੇ ਕਬੂਤਰ, ਬਸ ਇਹ ਚੀਜ਼ਾਂ ਹੁੰਦੀਆਂ, ਹੋਰ ਤਾਂ ਕੋਈ ਨਹੀਂ ਬਾਈ, ਆਪਾਂ ਪਰਖ ਸਕਦੇ ਆ। ਬਾਕੀ ਜੇ ਤੁਹਾਨੂੰ ਪਤਾ ਵੀ ਨਸਲ ਕਿੱਥੋਂ ਆਈ ਆ, ਨਸਲ ਚੰਗੀ ਆ, ਤੇ ਬਾਈ ਉਹਨੇ ਉੱਡਣਾ ਹੀ ਆ ਜੋ ਮਰਜ਼ੀ ਹੋਵੇ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਬਾਈ, ਸਿਆਲਾਂ ਨੂੰ ਖੁੱਡੇ ਦੇ ਵਿੱਚ ਬਲਬ ਲਾ ਸਕਦੇ ਆ ਜਾਂ ਨਹੀਂ, ਸਿਆਲ ਹੋਣ ਗਰਮੀਆਂ ਬਾਈ ਖੁੱਡੇ ਦੇ ਵਿੱਚ ਬਲਬ ਦਿਨੇ ਉੱਦਾਂ ਤੁਸੀਂ ਲੋੜ ਮੁਤਾਬਕ ਜਗਾ ਸਕਦੇ ਆ। ਜੇ ਉਹ ਰਾਤ ਨੂੰ ਅਸੀਂ ਬਲਬ ਖੁੱਲ੍ਹਾ ਛੱਡ ਦਈਏ ਬਾਈ ਤੁਹਾਡੇ ਕਬੂਤਰ ਲੁੜਕ ਜਾਣਗੇ ਸਾਰੇ, ਠੀਕ ਆ। ਬੱਚੇ ਨਹੀਂ ਪਲਣਗੇ ਸਿਆਲਾਂ 'ਚ ਕਦੀ ਵੀ। ਜਿਹੜਾ ਬਾਈ ਖੁੱਡੇ 'ਚ ਬਲਬ ਲਾਉਂਦਾ ਹੋਊਗਾ ਉਹਦੇ ਬੱਚੇ ਨਹੀਂ ਪਲੂਗੇ, ਦੇਖ ਲਿਓ ਤੁਸੀਂ। ਸੌ 'ਚੋਂ ਇੱਕ ਬੰਦਾ ਹੋਊਗਾ, ਚਲੋ ਪਲੀ ਜਾਣ ਬਾਬੇ ਦੀ ਕਿਰਪਾ ਨਾਲ, ਕਿਉਂਕਿ ਬਾਈ ਸੌਂਦੇ ਨਹੀਂ ਕਬੂਤਰ ਬਲਬ 'ਚ, ਠੀਕ ਆ, ਸੌਂਦੇ ਨਹੀਂ ਗੇ। ਇੱਕ ਤਾਂ ਉੱਦਾਂ ਡਿਪਰੈਸ਼ਨ 'ਚ ਚੱਲ ਜਾਂਦਾ ਕਬੂਤਰ, ਰਾਤ ਵੀ ਜਾਗਦਾ ਰਹਿਣਾ, ਦਿਨੇ ਵੀ ਜਾਗਦਾ ਰਹਿਣਾ, ਠੀਕ ਆ। ਰਾਤ ਦਿਨ ਦਾ ਉਹਨੂੰ ਪਤਾ ਹੀ ਨਹੀਂ ਕੱਖ ਵੀ ਕਬੂਤਰ ਨੇ ਸੌਣਾ ਕਦੋਂ ਆ। ਉੱਤੋਂ ਬਾਈ ਜਿਹੜੇ ਨਾ ਆਪਾਂ ਰਾਤ ਨੂੰ ਜਿੱਦਾਂ ਬਲਬ ਲਾਉਂਦੇ ਆ, ਬੱਚੇ ਜਿਹੜੇ ਆ ਉਹ ਇਕੱਲੇ ਬੈਠੇ ਰਹਿੰਦੇ ਤੇ ਕਬੂਤਰ ਥੱਲੇ ਚੁਗਣ ਆ ਜਾਂਦੇ ਆ, ਠੰਡ ਨਾਲ ਤਾਂ ਵੀ ਬੱਚੇ ਮਰ ਜਾਂਦੇ ਬਾਈ। ਸਿਆਲ 'ਚ ਬਲਬ ਲਾਉਣ ਦਾ ਸੋ ਬਹੁਤ ਜ਼ਿਆਦਾ ਨੁਕਸਾਨ ਆ। ਹਾਂ ਲੋੜ ਵਧੀ ਉੱਦਾਂ ਆਏ ਤੁਸੀਂ ਖੁੱਡੇ 'ਚ ਬੈਠੇ ਘੜੀ ਦਾਣਾ ਦੂਣਾ ਪਾਉਣਾ ਉਹਦਾ ਜਗਾ ਲਓ, ਕੋਈ ਚੱਕਰ ਨਹੀਂ, ਲਾ ਸਕਦੇ ਆਪਾਂ, ਪਰ ਰਾਤ ਨਹੀਂ ਬਾਈ ਖੁੱਡਾ ਖੁੱਡੇ 'ਚ ਆਪਾਂ ਬਲਬ ਜਗਦਾ ਛੱਡ ਸਕਦੇ, ਠੀਕ ਆ। ਉਹਨਾਂ ਬੱਚੇ ਨਹੀਂ ਬਾਈ ਤੁਹਾਡੇ ਸੋਹਣੇ ਪਲਣੇ।
ਤੇ ਇੱਕ ਵੀਰ ਦਾ ਹੋਰ ਕਮੈਂਟ ਆਈ, ਸਿਆਲਾਂ ਦੇ ਵਿੱਚ ਬਾਈ ਸਰੋਂ ਪਾ ਸਕਦੇ ਆ ਜਾਂ ਨਹੀਂ? ਬਾਈ ਪਾ ਸਕਦੇ ਆ, ਇੱਦਾਂ ਦਾ ਕੋਈ ਦਾਣਾ ਨਹੀਂ ਹੁੰਦਾ, ਠੀਕ ਆ। ਹੁਣ ਜੇ ਆਪਾਂ ਨੂੰ ਡਾਕਟਰ ਕਹਿੰਦੇ ਬਾਈ ਕੇਲਾ ਨਹੀਂ ਖਾਣਾ, ਉਹਨਾਂ ਰੇਸ਼ਾ ਹੋ ਜਾਂਦਾ, ਲੱਸੀ ਨਾ ਪੀਓ, ਦੁੱਧ ਨਾ ਪੀਓ ਰੇਸ਼ੇ ਦੇ ਵਿੱਚ, ਠੀਕ ਆ। ਪਰ ਜਦੋਂ ਨਹੀਂ ਵੀ ਖਾਂਦੇ ਹੁੰਦੇ ਆਪਾਂ, ਉਦੋਂ ਵੀ ਤਾਂ ਰੇਸ਼ਾ ਹੁੰਦਾ ਹੀ ਆ ਨਾ, ਠੀਕ ਆ। ਇਹ ਗੱਲ ਸੋਚਣ ਵਾਲੀ ਆ ਬਾਈ, ਖਾਣ ਖੂਨ ਨਾਲ ਨਹੀਂ, ਪਰ ਦਾਣਾ ਥੋ ਇੱਦਾਂ ਮਤਲਬ ਵੀ ਜ਼ਿਆਦਾ ਨਹੀਂ ਪਾ ਸਕਦੇ। ਜੇ ਤੁਸੀਂ ਮੰਨ ਕੇ ਚਲੋ ਇੱਕ ਕਿੱਲੋ ਦਾਣਾ ਪਾਉਣਾ ਆਪਾਂ, ਹੈ ਨਾ, ਕਿੱਲੋ ਕਣਕ ਲੈ ਲਈ, ਕਿੱਲੋ ਕਣਕ 'ਚ ਬਾਈ ਤੁਸੀਂ ਲਾ ਲਓ ਇੱਦਾਂ ਇੱਕ ਮੁੱਠ ਭਰ ਕੇ ਨਾ, ਇੱਦਾਂ ਇੱਕ ਮੁੱਠ ਭਰ ਕੇ ਸਰ੍ਹੋਂ ਦੀ ਇੱਦਾਂ ਪਾ ਦਿਓ, ਠੀਕ ਆ। ਇੱਦਾਂ ਹੀ ਇੱਕ ਮੁੱਠ ਭਰ ਕੇ ਛੋਲਿਆਂ ਦੀ ਪਾ ਦਿਓ, ਇੱਦਾਂ ਹੀ ਮੂੰਗੀ ਦੀ ਪਾ ਦਿਓ, ਇੱਦਾਂ ਹੀ ਸੋਇਆਬੀਨ ਦੀ ਦਾਲ ਦੀ ਪਾ ਦਿਓ, ਬਸ ਆਹ ਚਾਰ ਕੁ ਦਾਣੇ, ਬਸ ਹੋਰ ਕੁਛ ਨਹੀਂ ਪਾਉਣਾ, ਠੀਕ ਆ। ਇੰਨੇ ਕੁ ਦਾਣੇ ਵਰਤੀ ਜਾਓ। ਕਿੱਲੋ ਦੇ ਵਿੱਚ ਤੁਹਾਨੂੰ ਦੱਸੀ ਵੀ ਇੱਕ ਮੁੱਠ ਪਾਉਣੀ ਆ ਹਰ ਇੱਕ ਚੀਜ਼ ਦੀ, ਜਿਹੜੀ ਵੀ ਪਾਉਣੀ ਤਾਂ ਇੱਕ ਮੁੱਠ ਭਰਨੀ ਆ, ਉਹ ਪਾ ਦੇਣੀ ਆ। ਉਹ ਜ਼ਿਆਦਾ ਨਹੀਂ ਬਾਈ, ਕਿੱਲੋ ਦਾਣੇ ਦੇ ਵਿੱਚ ਐਵੇਂ ਦੋ ਦੋ ਚਾਰ ਚਾਰ ਦਾਣੇ ਜਾਣਗੇ ਕਬੂਤਰਾਂ ਨੂੰ, ਠੀਕ ਆ। ਅਤੇ ਜਿਹੜੀ ਚੀਜ਼ ਉਹਨਾਂ ਨੂੰ ਲੋੜ ਹੁੰਦੀ ਉਹ ਮਿਲ ਵੀ ਜਾਂਦੀ ਹੈ ਨਾ। ਕਿਤੇ ਕਿਤੇ ਬਾਈ ਜਿੱਦਾਂ ਮਹੀਨੇ 'ਚ ਦੋ ਕੁ ਵਾਰੀ ਤੁਸੀਂ ਚੌਲ ਵੀ ਪਾਇਆ ਕਰੋ ਥੋੜ੍ਹੇ ਥੋੜ੍ਹੇ ਬਾਈ, ਭਾਵੇਂ ਹਫ਼ਤੇ 'ਚ ਇੱਕ ਵਾਰੀ ਪਾ ਦਿਆ ਕਰੋ। ਜਿੱਦਾਂ ਨਾ ਇੱਦਾਂ ਮਾੜੇ ਜਿਹੇ ਚੱਕੇ, ਇੱਦਾਂ ਛੋਟੀ ਜਿਹੀ ਮੁੱਠ ਚੱਕੀ ਵੀ ਉਹ ਪਾਤੀ, ਜਿਹੜੇ ਦੋ ਦੋ ਤਿੰਨ ਤਿੰਨ ਦਾਣੇ ਚੌਲਾਂ ਦੇ ਕਬੂਤਰਾਂ ਤੱਕ ਚੱਲ ਜਾਣ, ਠੀਕ ਆ। ਉਹ ਵੀ ਵਧੀਆ ਹੁੰਦਾ ਬਾਈ, ਜ਼ਿਆਦਾ ਨਹੀਂ ਪਾਉਣਾ ਕੁਛ ਵੀ ਬਾਈ, ਐਵੇਂ ਥੋੜ੍ਹੇ ਥੋੜ੍ਹੇ ਚੌਲ ਪਾਉਣੇ ਆ ਨਾ ਮਾਤਰ 'ਚ ਹੀ, ਠੀਕ ਆ, ਵੀ ਨਾ ਹੁੰਦਿਆਂ ਦੇ ਪਾਉਣੇ ਆ, ਵੀ ਜਿਹੜੇ ਦੋ ਦੋ ਤਿੰਨ ਤਿੰਨ ਦਾਣੇ ਹੀ ਕਬੂਤਰਾਂ ਤੱਕ ਜਾਣ, ਇੰਨੇ ਕੁ ਪਾਉਣੇ ਆ। ਕੋਈ ਵੀ ਦਾਣਾ ਇੱਦਾਂ ਹੀ ਪਾਇਆ ਕਰੋ। ਅਤੇ ਬਾਕੀ ਠੀਕ ਆ ਬਾਈ, ਮੇਰੇ ਹਿਸਾਬ ਨਾਲ ਤਾਂ ਮੈਂ ਸਾਰੇ ਕਮੈਂਟਾਂ ਦੇ ਜਵਾਬ ਦੇ ਦਿੱਤੇ, ਪਰ ਫਿਰ ਵੀ ਜੇ ਕੋਈ ਕਮੈਂਟ ਰਹਿ ਗਿਆ ਤੇ ਬਾਈ ਹੱਥ ਜੋੜ ਕੇ ਸੋਰੀ, ਅਗਲੀ ਵੀਡੀਓ 'ਚ ਉਹਦਾ ਜਵਾਬ ਦੇ ਦਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤੇ ਬਾਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਚੈਨਲ ਨੂੰ ਫੋਲੋ ਵੀ ਕਰ, ਸਬਸਕ੍ਰਾਈਬ ਵੀ ਕਰ ਲਿਓ, ਤੇ ਇੰਸਟਾਗ੍ਰਾਮ ਤੇ ਜਾ ਕੇ ਆਪਣੀ ਆਈਡੀ ਨੂੰ ਫੋਲੋ ਵੀ ਕਰ ਲਿਓ, Gopi Malikpur ਇੰਸਟਾਗ੍ਰਾਮ ਤੇ ਆਈਡੀ ਆਪਣੀ। ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ, ਤੇ ਸਾਰੇ ਭਰਾ ਆਪਣਾ ਆਪਣਾ ਧਿਆਨ ਰੱਖਿਓ।